ਮੇਰਾ ਸਕੂਲ ਸੀਗਾ ਜਿਹੜਾ ਉਹ ਉੱਥੋਂ ਪਾਕਿਸਤਾਨ ਦੇ ਬਾਰਡਰ, ਮਤਲਬ ਪਾਕਿਸਤਾਨ ਦੀਆਂ ਲਾਈਟਾਂ ਦਿਸਦੀਆਂ ਸੀਗੀਆਂ ਤੇ ਬੜੀਆਂ ਨਾਜ਼ੁਕ ਸਥਿਤੀਆਂ ਸੀਗੀਆਂ, ਕਿਉਂਕਿ ਉਸ ਟਾਈਮ ਜਿਸ ਤਰ੍ਹਾਂ ਮੈਂ ਜੁਆਇਨ ਕੀਤਾ, ਸਤਲੁਜ ਦਰਿਆ ਉਫਾਨ ਤੇ ਸੀ ਆਪਣੇ, ਤੇ ਸਾਡਾ ਕੱਚਾ ਪਿੰਡ ਸੀਗਾ ਉਹ ਜੋਧ ਸਿੰਘ ਵਾਲਾ, ਤੇ ਉੱਥੇ ਮਤਲਬ ਕਿ ਪਾਣੀ ਚੱਲ ਰਿਹਾ ਸੀ, ਲੋਕ ਪਿੰਡ ਛੱਡ ਕੇ ਚਲੇ ਗਏ ਸੀ। ਮੈਂ ਜੁਆਇਨ ਕੀਤਾ ਤਾਂ ਸਰਪੰਚ ਦੀ ਮੋਟਰ ਤੇ ਜਾ ਕੇ ਜੁਆਇਨ ਕੀਤਾ। ਸਕੂਲ ਮਤਲਬ ਸਰਪੰਚ ਦੀ ਮੋਟਰ ਤੇ ਲੱਗਦਾ ਸੀ। ਜਦੋਂ ਮੈਂ ਜੁਆਇਨ ਕਰਨ ਗਿਆ ਤਾਂ ਮੇਰੇ ਨਾਲ ਇੱਕ ਟੀਚਰ ਹੋਰ ਸੀ ਜਿਹਨੇ ਜੁਆਇਨ ਕੀਤਾ ਹੋਇਆ ਸੀਗਾ। ਤਾਂ ਬੜੇ ਕਮਾਲ ਦਾ ਤਜਰਬਾ ਸੀਗਾ ਜੀ ਉਹ। ਇੱਕ ਮੋਟਰ ਦੇ ਉੱਪਰ ਮਤਲਬ ਕਲਾਸ ਲੱਗੀ ਹੈ, ਮੈਂ ਜਾ ਕੇ ਜੁਆਇਨ ਕੀਤਾ ਵੀ ਮੈਂ ਜੁਆਇਨ ਕਰਨਾ, ਸਕੂਲ ਕਿੱਥੇ ਹੈ? ਕਹਿੰਦੇ ਵੀ ਸਕੂਲ ਤਾਂ ਪਾਣੀ 'ਚ ਡੁੱਬਿਆ ਹੋਇਆ, ਤੁਸੀਂ ਤੁਸੀਂ ਜਾ ਕੇ ਸਰਪੰਚ ਦੀ ਮੋਟਰ ਤੇ ਸਕੂਲ ਲੱਗਦਾ। ਤੇ ਉੱਥੇ ਮੈਂ ਗਿਆ, ਉੱਥੇ ਇੱਕ ਟੀਚਰ ਇੱਕੋ ਕੁਰਸੀ ਤੇ ਬੈਠਾ ਵਿਚਾਰਾ, ਮਤਲਬ ਚਾਰ ਪੰਜ ਬੱਚੇ ਉਹਦੇ ਕੋਲ ਆਏ ਹੋਏ ਸੀ ਕਿਉਂਕਿ ਸਤਲੁਜ ਭਰਿਆ ਹੋਇਆ ਸੀ, ਬੱਚੇ ਵੀ ਚਲੇ ਗਏ ਸੀਗੇ। ਤੇ ਉਹ ਮੈਨੂੰ ਦੇਖ ਕੇ ਖੜਾ ਹੋ ਗਿਆ, ਕਹਿੰਦਾ ਵੀ ਸਰ ਤੁਸੀਂ? ਮੈਂ ਕਿਹਾ ਵੀ ਮੈਂ ਵੀ ਤਾਂ ਟੀਚਰ ਆ। ਫਿਰ ਆਪਣੇ ਕੋਲ ਕਹਿੰਦੇ ਕੁਰਸੀ ਇੱਕ ਹੈ, ਸਾਡੇ ਕੋਲ ਕੁਰਸੀ ਵੀ ਇੱਕ ਸੀ ਉਸ ਦਿਨ ਤੇ ਇੱਕੋ ਹੀ ਪਾਣੀ ਦਾ ਗਲਾਸ ਮਤਲਬ ਸੀਗਾ। ਫਿਰ ਅਸੀਂ ਕੁਰਸੀਆਂ ਵੀ ਲੈ ਕੇ ਆਏ, ਟੇਬਲ ਵੀ ਲੈ ਕੇ ਆਏ। ਤਾਂ ਇੱਕ ਬਹੁਤ ਹੀ ਮਤਲਬ ਕਿ ਤਜਰਬੇ ਵਾਲੀ ਗੱਲ, ਬਹੁਤ ਹੀ ਸਿੱਖਣ ਨੂੰ ਬੱਲੇ ਮਿਲਿਆ ਹਨਾ ਕਿ ਪੰਜਾਬ ਦੇ ਹਾਲਾਤ, ਮਤਲਬ ਉਸ ਟਾਈਮ ਪਤਾ ਲੱਗਿਆ ਕਿ ਬਾਰਡਰ ਏਰੀਏ ਦੇ ਹਾਲਾਤ ਦੋ ਹਜ਼ਾਰ ਨੌ ਦੇ ਵਿੱਚ ਐਜੂਕੇਸ਼ਨ ਦੇ ਕੀ ਸੀਗੇ, ਕਿ ਤੁਹਾਨੂੰ ਮਤਲਬ ਬੱਚਿਆਂ ਦਾ ਸਕੂਲ ਹੈ ਜਿਹੜਾ ਉਹ ਕੱਚੇ ਪਿੰਡ ਦੇ ਵਿੱਚ ਜਿਹੜਾ ਡੁੱਬ ਚੁੱਕਿਆ ਹੈ ਤੇ ਬੱਚੇ ਇੱਕ ਮੋਟਰ ਤੇ ਬਹਿ ਕੇ, ਇੱਕ ਬਾਈਵੀਂ ਸਦੀ ਦੀ ਗੱਲ ਕਰ ਰਹੇ ਹਾਂ ਅਸੀਂ, ਤਾਂ ਇੱਕ ਬੜੀ ਹੀ ਮਤਲਬ ਕਿ ਤਸਵੀਰ ਹੈ ਜਿਹੜੀ ਉਹ ਦਿਖਦੀ ਹੈ ਐਜੂਕੇਸ਼ਨ ਦੀ।
ਜਦੋਂ ਤੁਹਾਨੂੰ ਸਟੇਟ ਅਵਾਰਡ ਮਿਲਿਆ ਤੇ ਤੁਸੀਂ ਫਿਰ ਆਪਦੇ ਸੰਘਰਸ਼ ਨੂੰ ਚੇਤੇ ਕੀਤਾ, ਉਹ ਸਾਰੀਆਂ ਮਤਲਬ ਜਿਹੜੀਆਂ ਗੱਲਾਂ ਹੁੰਦੀਆਂ ਨੇ ਸਰਕਾਰ ਤੱਕ ਕਿਵੇਂ ਪਹੁੰਚੀਆਂ ਕਿ ਬਈ ਇੱਕ ਪਿੰਡ ਦਾ ਅਧਿਆਪਕ ਹੈ, ਉਹਨੇ ਆਹ ਸੰਘਰਸ਼ ਕੀਤੇ ਨੇ ਤੇ ਉਹਨੂੰ ਆਹ ਇਨਾਮ ਮਿਲਣਾ ਚਾਹੀਦਾ ਹੈ?
ਮੈਂ ਸਿੰਗਲ ਰਹਿ ਗਿਆ ਸੀਗਾ ਕਿ ਮੈਂ ਤਿੰਨ ਸਾਲ ਉੱਥੇ ਬੱਚਿਆਂ ਨੂੰ ਪੜ੍ਹਾਇਆ, ਤਾਂ ਸਾਡੇ ਬੱਚੇ ਨੇ ਜਿਹੜੇ ਉਹ ਟੀਚਰ ਬਣੇ। ਸਾਡੇ ਉਸ ਕਲਾਸ ਦੇ ਮੋਸਟ ਜਿਹੜੀ ਅੱਠਵੀਂ ਕਲਾਸ ਸੀ, ਬਹੁਤ ਇੰਟੈਲੀਜੈਂਟ ਕੁੜੀਆਂ ਸਾਡੀਆਂ ਦੋ ਮੇਰੀਆਂ ਬੱਚੀਆਂ, ਉਹਨਾਂ ਨੇ ਬਹੁਤ ਤਰੀਕੇ ਨਾਲ ਮਤਲਬ ਮੇਰਾ ਸਾਥ ਦਿੱਤਾ ਕਿ ਸਰ ਅਸੀਂ ਪੜ੍ਹਾਵਾਂਗੇ। ਫਿਰ ਅਸੀਂ ਬਹੁਤ ਖੂਬ ਐਕਸਪੀਰੀਅੰਸ ਰਿਹਾ ਉਹ ਮੇਰਾ। ਛੇਵੀਂ ਕਲਾਸ ਦਾ ਪਾਠ ਸੱਤਵੀਂ ਅੱਠਵੀਂ ਵਾਲੇ ਪੜ੍ਹ ਰਹੇ ਨੇ, ਅੱਠਵੀਂ ਵਾਲੇ ਸੱਤਵੀਂ ਵਾਲੇ ਪੜ੍ਹ ਰਹੇ ਨੇ, ਤੇ ਬੱਚੇ ਪੜ੍ਹਾ ਰਹੇ ਨੇ, ਜੇ ਮੈਂ ਨਹੀਂ ਪੜ੍ਹਾ ਰਿਹਾ ਤਾਂ ਦੂਜੇ ਬੱਚੇ ਪੜ੍ਹਾ ਰਹੇ ਦੂਜੀਆਂ ਕਲਾਸਾਂ ਨੂੰ। ਤਾਂ ਇਸ ਤਰ੍ਹਾਂ ਕਰਦੇ ਕਰਦੇ ਮਤਲਬ ਕਿ ਸਾਡਾ ਸਕੂਲ ਉਸ ਤੋਂ ਬਾਅਦ ਬੈਸਟ ਫਤਿਹਗੜ੍ਹ ਸਾਹਿਬ ਦਾ ਬੈਸਟ ਸਕੂਲ ਐਲਾਨਿਆ ਗਿਆ ਐਜੂਕੇਸ਼ਨਲ ਤੋਂ, ਸਕੂਲ ਦੀ ਦੇਖ ਦੇਖ ਰੇਖ ਤੋਂ। ਤੇ ਅੱਜ ਉਸ ਤੋਂ ਬਾਅਦ ਸਾਡਾ ਸਕੂਲ ਪੰਜਾਬ ਪੂਲ, ਸਟੇਟ ਪੂਲ ਦੇ ਵਿੱਚ ਸਾਡੇ ਸਕੂਲ ਨੇ ਕਾਫੀ ਯੋਗਦਾਨ ਪਾਇਆ, ਜਿਹਦੇ ਵਿੱਚ ਇਹ ਸੀਗਾ ਕਿ ਸਾਡੇ ਛੇ ਬੱਚੇ ਨੇ ਜਿਹੜੇ ਗੋਲਡ ਮੈਡਲਿਸਟ ਨੇ ਪੂਰੇ ਪੰਜਾਬ 'ਚ ਅਲੱਗ-ਅਲੱਗ ਐਕਟੀਵਿਟੀਜ਼ 'ਚ।
ਇੰਗਲਿਸ਼ ਨੇ ਨਾ ਪੰਜਾਬੀ ਭਾਸ਼ਾ ਤੇ ਬੜਾ ਇੰਪੈਕਟ ਪਾਇਆ, ਆਪਾਂ ਪੰਜਾਬੀ ਭੁੱਲ ਰਹੇ ਹਾਂ।
ਸਾਡਾ ਅੰਗਰੇਜ਼ੀ ਮੀਡੀਅਮ ਜਾਂ ਸਾਡਾ ਅੰਗਰੇਜ਼ੀ ਦੇ ਵਿੱਚ ਬੱਚਿਆਂ ਨੂੰ ਪ੍ਰਮੋਟ ਕਰਨ ਦਾ ਇੱਕ ਮਕਸਦ ਇਹ ਸੀ ਕਿ ਪੇਰੈਂਟਸ ਦੇ ਦਿਮਾਗ ਦੇ ਵਿੱਚ ਨਾ ਕਿਤੇ ਨਾ ਕਿਤੇ ਕਨਸੈਪਟ ਪਿਆ ਸੀਗਾ ਕਿ ਜੇ ਅੰਗਰੇਜ਼ੀ ਬੋਲਣਗੇ ਬੱਚੇ ਤੇ ਉਹੀ ਮਤਲਬ ਬੱਚੇ ਚੰਗੇ ਹੁੰਦੇ ਆ। ਤਾਂ ਇਹਦਾ ਫਾਇਦਾ ਸਾਨੂੰ ਇਹ ਹੋਇਆ ਕਿ ਸਾਰੇ ਪਿੰਡ ਦੇ ਬੱਚੇ ਜੋ ਸਾਡੇ ਮਤਲਬ ਸਟਰੀਮ ਦੇ ਨੇ, ਛੇਵੀਂ ਸੱਤਵੀਂ ਅੱਠਵੀਂ ਤੋਂ ਸਾਡੇ ਸਕੂਲ 'ਚ ਹੀ ਆਉਂਦੇ ਨੇ, ਕੋਈ ਬੱਚਾ ਵੀ ਪ੍ਰਾਈਵੇਟ ਸਕੂਲ 'ਚ ਨਹੀਂ ਜਾਂਦਾ ਸਾਡੇ ਪਿੰਡ ਦਾ।
ਬਿਲਕੁਲ ਅੰਗਰੇਜ਼ੀ ਨੇ ਪੰਜਾਬੀ ਨੂੰ ਮਤਲਬ ਕਿ ਮਾਤ ਪਾ ਰਹੀ ਹੈ, ਪਰ ਇਹ ਇਹ ਵਹਿਮ ਵੀ ਹੋ ਸਕਦਾ ਹੈ, ਮਤਲਬ ਪੰਜਾਬੀ ਕਦੇ ਖਤਮ ਨਹੀਂ ਹੋਏਗੀ। ਅੱਠ ਕਰੋੜ ਲੋਕ ਅੱਜ ਵੀ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਬੋਲਦੇ ਨੇ, ਤੇ ਦਲਜੀਤ ਵਰਗੇ ਲੋਕ ਜਿਹੜੇ ਜਿਹੜੇ ਪੰਜਾਬੀ ਨੂੰ ਇੰਟਰਨੈਸ਼ਨਲ ਲੈਵਲ ਤੇ ਪ੍ਰਮੋਟ ਕਰ ਰਹੇ ਨੇ। ਇਸ ਕਰਕੇ ਬਹੁਤੀ ਫਿਕਰ ਕਰਨ ਦੀ ਲੋੜ ਨਹੀਂ ਹੈ, ਪੰਜਾਬੀ ਜਿੰਦਾ ਰਹੇਗੀ। ਇਨਸਾਨ ਬਣਨ ਲਈ ਵੀ ਪੜ੍ਹਨਾ ਬਹੁਤ ਜ਼ਰੂਰੀ ਹੈ ਸਾਡਾ। ਬੇਸ਼ੱਕ ਠੀਕ ਹੈ, ਸਾਡੀਆਂ ਸਿਸਟਮੈਟੀਕਲ ਜਾਂ ਸਿਸਟਮ ਦੀਆਂ ਪ੍ਰੋਬਲਮਸ ਹੈਗੀਆਂ ਨੇ ਕਿ ਅਸੀਂ ਉਹਨਾਂ ਮਤਲਬ ਕਿ ਸਟਰੋਂਗ ਫੁੱਲ ਸਿਸਟਮ ਨਹੀਂ ਦੇ ਸਕੇ, ਜਿਸ ਕਰਕੇ ਬੱਚੇ ਨੂੰ ਇਹ ਲੱਗੇ ਕਿ ਪੜ੍ਹਨਾ ਜ਼ਰੂਰੀ ਹੈ, ਨਾ ਕਿ ਪੜ੍ਹਨਾ ਇਸ ਕਰਕੇ ਜ਼ਰੂਰੀ ਹੈ ਕਿ ਪੈਸੇ ਕਮਾਉਣ ਵਾਸਤੇ। ਇਸ ਕਰਕੇ ਜਿਹੜਾ ਹੈਗਾ ਇਹ ਇੱਕ ਸਮਾਜਿਕ ਉਹ ਬਣ ਗਿਆ, status ਜਿਹਾ ਬਣ ਗਿਆ ਕਿ ਜੀ ਪੜਾਂਗੇ, ਪੜ੍ਹਨਾ ਲਿਖਣਾ ਕੋਈ ਨਹੀਂ ਹੈਗਾ ਜੀ, ਕੰਮ ਕਿੱਤਾ ਕਰੋ, ਕਿਉਂਕਿ ਬੇਰੁਜ਼ਗਾਰੀ ਜ਼ਿਆਦਾ ਫੈਲ ਗਈ ਹੈ, ਸਰਕਾਰਾਂ ਨਹੀਂ ਉਹਨਾਂ ਸੋਰਸਸ ਪੈਦਾ ਕਰ ਸਕੀਆਂ। ਪਰ ਮੈਂ ਬਹੁਤ ਸਾਰੇ ਤਜਰਬੇ ਨੇ ਮੇਰੀ ਜ਼ਿੰਦਗੀ ਦੇ ਵਿੱਚ ਕਿ ਜਿਹੜੇ ਬੰਦੇ ਪੜ੍ਹ ਕੇ ਬਹੁਤ ਉੱਚੀਆਂ ਮੰਜ਼ਿਲਾਂ ਤੇ ਗਏ ਨੇ ਤੇ ਉਹ ਕਰ ਸਕਦੇ ਨੇ, ਕੁਝ ਵੀ ਕਰ ਸਕਦੇ ਨੇ ਜੇ ਪੜ੍ਹਦੇ, ਮਤਲਬ ਕਿ ਉਹਨਾਂ ਦੇ ਅੰਦਰ ਜੁਰਤ ਹੈਗੀ ਪੜ੍ਹਨ ਦੀ। ਤੁਹਾਡੀ ਪ੍ਰਾਇਓਰਟੀ ਜੇਕਰ ਐਜੂਕੇਸ਼ਨ ਹੈ, ਫਿਰ ਤੁਸੀਂ ਸਾਰੀਆਂ ਪਰੇਸ਼ਾਨੀਆਂ ਦੂਰ ਕਰਕੇ ਉਸ ਏਜੰਡੇ ਤੇ ਆਪਣੇ ਤੇ ਕੰਮ ਕਰਦੇ ਹੋ ਤਾਂ ਬਹੁਤ ਵਧੀਆ ਤੇ ਹੋਣਾ ਹੀ ਇੱਦਾਂ ਚਾਹੀਦਾ। ਦੇਖੋ ਅਸੀਂ ਹੋ ਠੀਕ ਹੈ ਸਿਸਟਮ ਦੀਆਂ ਗਲਤੀਆਂ ਹੈਗੀਆਂ ਨੇ, ਪਰ ਜੇ ਅਸੀਂ ਸਿਸਟਮ ਨੂੰ ਹੀ ਕੋਸੀ ਜਾਵਾਂਗੇ, ਅਸੀਂ ਪ੍ਰਾਇਓਰਟੀ ਆਪਣੀ ਐਜੂਕੇਸ਼ਨ ਹੈ ਸਾਡੀ, ਜੇ ਐਜੂਕੇਸ਼ਨ ਨੂੰ ਅਸੀਂ ਭੁੱਲ ਜਾਂਗੇ ਫਿਰ ਇਹ ਪ੍ਰੋਬਲਮਾਂ ਰਹਿਣਗੀਆਂ। ਇਸ ਕਰਕੇ ਜੇਕਰ ਸਾਡੇ ਇੰਨੀਆਂ ਪ੍ਰੋਬਲਮਾਂ ਹੋਣ ਦੇ ਬਾਵਜੂਦ ਵੀ ਸਾਡੀ ਪ੍ਰਾਇਓਰਟੀ ਐਜੂਕੇਸ਼ਨ ਹੈਗੀ, ਅਸੀਂ ਬੱਚਿਆਂ ਨੂੰ ਪੜ੍ਹਾਉਣਾ ਹੈ ਤਾਂ ਪੜ੍ਹਾਉਣਾ ਹੀ ਚਾਹੀਦਾ। ਤੇ ਤੁਸੀਂ ਕਮਾਲ ਮੰਨੋਗੇ ਕਿ ਸਾਡੇ ਬੱਚੇ ਹੁਣ ਇਸ ਟਾਈਮ ਪੇਪਰ ਹੋਣ ਤੋਂ ਬਾਅਦ ਬੱਚੇ ਫ੍ਰੀ ਹੁੰਦੇ ਆ ਸਾਰੇ ਸਕੂਲਾਂ 'ਚ, ਇੱਕ ਇੱਕ ਦੋ ਦੋ ਚਾਰ ਚਾਰ ਆਉਂਦੇ ਆ। ਸਾਡੇ ਬੱਚੇ ਜਾਂਦੇ ਹੀ ਨਹੀਂ ਹੈਗੇ, ਆਉਂਦੇ ਨੇ ਸਕੂਲ, ਮਤਲਬ ਕਿ ਉਹ ਕਦੇ ਵੀ ਐਬਸੈਂਟ ਨਹੀਂ ਹੁੰਦੇ। ਤੁਸੀਂ ਰਜਿਸਟਰ ਦੇਖ ਸਕਦੇ ਹੋ, ਮੈਂ ਅਫੀਸ਼ੀਅਲ ਗੱਲ ਕਰ ਰਿਹਾ, ਤੁਸੀਂ ਸਾਡੇ ਜਾ ਕੇ ਰਜਿਸਟਰ ਦੇਖ ਸਕਦੇ ਹੋ, ਸਾਡੇ ਬੱਚੇ ਐਬਸੈਂਟ ਹੀ ਨਹੀਂ ਹੁੰਦੇ ਹੈਗੇ। ਤਾਂ ਕੀ ਹੈ ਕਿ ਮਾਹੌਲ ਹੈ, ਤੁਹਾਡੀ ਪ੍ਰਾਇਓਰਟੀ ਕੀ ਹੈ। ਮੈਨੂੰ ਲੱਗਦਾ ਅੱਜ ਕੱਲ੍ਹ ਮੋਬਾਈਲ ਬੱਚਿਆਂ ਦੇ ਹੱਥਾਂ 'ਚ ਹੈਗਾ, ਅਸੀਂ ਮੋਬਾਈਲ ਨੂੰ ਬੱਚਿਆਂ ਤੋਂ ਨਹੀਂ ਖੋਹ ਸਕਦੇ, ਬੱਚਿਆਂ ਤੋਂ ਦੂਰ ਨਹੀਂ ਕਰ ਸਕਦੇ, ਪਰ ਅਸੀਂ ਬਤੌਰ ਪੇਰੈਂਟਸ, ਬਤੌਰ ਟੀਚਰ ਤੇ ਜਾਂ ਵੈਲਵਿਸ਼ਰ, ਜਿੰਨੇ ਵੀ ਸਮਾਜ ਦੇ ਵੈਲਵਿਸ਼ਰ ਨੇ, ਅਸੀਂ ਇਹ ਕਰ ਸਕਦੇ ਹਾਂ ਕਿ ਬੱਚਿਆਂ ਦੇ ਪੈਰਲਲ ਉਸ ਜਿਹੜਾ ਕਲਚਰ ਆ ਰਿਹਾ ਹੈ, ਮੋਬਾਈਲ ਕਲਚਰ ਹੈ, ਉਹਦੇ ਪੈਰਲਲ ਇੱਕ ਅੱਛਾ ਕਲਚਰ ਦਈਏ ਮੋਬਾਈਲ ਤੇ। ਐਜੂਕੇਸ਼ਨਲ ਫਿਲਮਾਂ ਬਣਨ, ਐਜੂਕੇਸ਼ਨਲ ਸਾਡੇ ਲੈਸਨ ਪਲਾਨ ਹੋਣ, ਜਿੱਦਾਂ ਕਿ ਬਹੁਤ ਸਾਰੇ ਬੰਦੇ ਕਰ ਵੀ ਰਹੇ ਨੇ ਕੰਮ, ਤਾਂ ਕਿ ਬੱਚਿਆਂ ਨੂੰ ਚੈਨਲਾਈਜ਼ ਕੀਤਾ ਜਾਵੇ। ਇਹ ਬਹੁਤ ਜ਼ਰੂਰੀ ਹੈ। ਪੇਰੈਂਟਸ ਤੋਂ ਮੋਬਾਈਲ ਬੱਚਿਆਂ ਨੂੰ ਨਹੀਂ ਖੋਹ ਸਕਦੇ। ਇਹ ਜੇ ਕੋਈ ਐਂ ਕਹਿੰਦਾ ਜਾ ਕੇ ਵੀ ਬੱਚਿਆਂ ਨੂੰ ਮੋਬਾਈਲ ਨਹੀਂ ਦੇਣਾ, ਇਹ ਅੱਜ ਦਾ ਸਭ ਤੋਂ ਵੱਡਾ ਝੂਠ ਹੋਏਗਾ ਤੇ ਵਹਿਮ ਵੀ ਹੋਏਗਾ।
ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਹਾਜ਼ਰ ਹਾਂ ਤੁਹਾਡਾ ਸ਼ੋਅ Do Gallan Kariye ਲੈ ਕੇ। ਪਿਛਲੀ ਵਾਰ ਦੇ ਵੀ ਸਾਡੇ ਐਪੀਸੋਡ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਉਮੀਦ ਕਰਦੇ ਹਾਂ ਕਿ ਜੋ ਡਾਕਟਰ ਰਾਹੀ ਸਾਹਿਬ ਨੇ ਗੱਲਾਂ ਕੀਤੀਆਂ ਸੀ, ਤੁਸੀਂ ਜ਼ਰੂਰ ਉਹਨਾਂ ਤੇ ਅਮਲ ਕਰ ਰਹੇ ਹੋਵੋਗੇ ਤੇ ਇਸ ਵਾਰ ਫਿਰ ਤੁਹਾਡੇ ਨਾਲ ਇੱਕ ਖਾਸ ਪਰਸਨੈਲਿਟੀ ਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ।
ਸਟੇਟ ਅਵਾਰਡੀ ਨੇ, ਬਤੌਰ ਸਰਕਾਰੀ ਟੀਚਰ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਦੀ ਬੜੀ ਸੰਘਰਸ਼ਮਈ ਜ਼ਿੰਦਗੀ ਰਹੀ ਹੈ ਤੇ ਉਸ ਬਾਰੇ, ਉਸ ਜ਼ਿੰਦਗੀ ਦੇ ਸਫ਼ਰ ਬਾਰੇ ਇਹਨਾਂ ਤੋਂ ਹੀ ਜਾਣਾਂਗੇ। ਸਵਾਗਤ ਕਰਦੇ ਹਾਂ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਮੈਮ।
ਠੀਕ ਠਾਕ ਹੋ ਸਰ?
ਹਾਂਜੀ ਮੈਮ, ਬਹੁਤ।
ਸਰ, ਪਹਿਲਾਂ ਤਾਂ ਮੈਨੂੰ ਐਂ ਦੱਸੋ, ਤੁਸੀਂ ਜਰਨਲਿਜ਼ਮ ਵੀ ਕੀਤੀ, ਥੀਏਟਰ ਵੀ ਕੀਤਾ, ਫਿਰ ਤੁਸੀਂ ਟੀਚਿੰਗ ਲਾਈਨ 'ਚ ਕਿਵੇਂ ਆ ਗਏ?
ਜਰਨਲਿਜ਼ਮ ਮੇਰਾ ਸ਼ੌਂਕ ਹੈ ਜੀ, ਥੀਏਟਰ ਮੇਰਾ ਪ੍ਰੋਫੈਸ਼ਨ ਹੈ ਤੇ ਜੋ ਟੀਚਿੰਗ ਸੀਗੀ ਉਹ ਮੇਰੀ ਲੋੜ ਸੀਗੀ।
ਹੂੰ ਹੂੰ ਉਹ ਲੋੜ ਸੀ।
ਹਾਂਜੀ ਹਾਂਜੀ, ਇਸ ਕਰਕੇ ਤਿੰਨੋਂ ਚੀਜ਼ਾਂ ਦਾ ਅਸੀਂ ਬੈਲੈਂਸ ਰੱਖ ਕੇ ਮੈਂ ਮਤਲਬ ਕਿ ਇਸ ਪ੍ਰੋਫੈਸ਼ਨ 'ਚ ਆਇਆ। ਪਰ ਉਸ ਤੋਂ ਬਾਅਦ ਬਤੌਰ ਟੀਚਿੰਗ ਮੈਂ ਥੀਏਟਰ ਵੀ ਕਰਦਾ ਰਿਹਾ ਤੇ ਕਦੇ ਕਦੇ ਮਤਲਬ ਜਰਨਲਿਜ਼ਮ ਦਾ, ਮਤਲਬ ਜਰਨਲਿਜ਼ਮ ਕਰਨ ਦਾ ਸ਼ੌਂਕ ਹੀ ਸੀਗਾ ਕਿ ਜਰਨਲਿਜ਼ਮ ਕਰਕੇ ਦੇਖੀਏ ਕੀ ਚੀਜ਼ ਹੈ।
ਹੂੰ ਹੂੰ ਅੱਛਾ, ਜਿਹੜੇ ਥੀਏਟਰ ਕਰਦੇ ਹੁੰਦੇ ਨੇ, ਅਮੂਮਨ ਤੌਰ ਤੇ ਕਿਹਾ ਜਾਂਦਾ ਹੈ ਕਿ ਥੀਏਟਰ ਬੰਦਾ ਸ਼ੌਂਕ ਨੂੰ ਕਰਦਾ ਹੈ, ਪਰ ਇਸ 'ਚ ਕਮਾਈ ਕਮੂਈ ਨਹੀਂ।
ਜੀ
ਫਿਰ ਉਹੀ ਜਿਵੇਂ ਤੁਸੀਂ ਆਖਿਆ ਕਿ ਲੋੜ ਬਣ ਗਈ ਟੀਚਿੰਗ, ਇਦਾਂ ਦਾ ਹੀ ਕੁਝ ਹੋਇਆ?
ਜੀ ਬਿਲਕੁਲ। ਜਿੱਦਾਂ ਜਿਹੜਾ ਨਾਰਥ ਇੰਡੀਆ ਦਾ ਥੀਏਟਰ ਹੈ ਬੇਸਿਕਲੀ, ਮੈਨੂੰ ਲੱਗਦਾ ਕਿ ਇਹ ਘਰ ਫੂਕ ਤਮਾਸ਼ੇ ਦੇਖਣ ਵਾਲਾ ਥੀਏਟਰ ਹੈਗਾ।
ਹੂੰ
ਜਿੱਦਾਂ ਵੈਸਟ 'ਚ ਅਸੀਂ ਦੇਖਦੇ ਹਾਂ ਜਾਂ ਵੈਸਟਰਨ ਕੰਟਰੀ ਦੇ ਵਿੱਚ ਦੇਖਦੇ ਹਾਂ, ਥੀਏਟਰ ਇੱਕ ਆਰਟ ਹੋਣ ਦੇ ਨਾਲ ਨਾਲ ਤੁਹਾਡੀ ਆਰਥਿਕਤਾ ਨਾਲ ਵੀ ਜੁੜਦਾ ਹੈ, ਤੁਹਾਡੀ ਇਕਨੋਮਿਕਲੀ ਸਥਿਤੀ ਨੂੰ ਵੀ ਮਤਲਬ ਕਿ ਮਜ਼ਬੂਤ ਕਰਦਾ ਹੈ।
ਹੂੰ
ਪਰ ਸਾਡੇ ਨਾਰਥ ਇੰਡੀਆ ਦੇ ਵਿੱਚ ਅਜੇ ਤੱਕ ਇਸ ਤਰ੍ਹਾਂ ਦਾ ਕੁਝ ਨਹੀਂ ਬਣਿਆ। ਪਰ ਐਵੇਂ ਦੇ ਸ਼ੌਂਕ ਜ਼ਰੂਰ ਪੁਗਾਉਣੇ ਚਾਹੀਦੇ ਨੇ, ਜਾਂ ਤੁਸੀਂ ਬਾਏ ਪ੍ਰੋਫੈਸ਼ਨ ਜਿਹੜਾ ਕੰਮ ਕਰਨਾ ਚਾਹੁੰਦੇ ਹੋ ਜ਼ਰੂਰ ਕਰੋ। ਤੇ ਇਸ ਕਰਕੇ ਟੀਚਿੰਗ ਪ੍ਰੋਫੈਸ਼ਨ 'ਚ ਆਏ ਸੀਗੇ ਕਿ ਨਾਲ ਨਾਲ ਉਹ ਚੱਲੇਗਾ। ਪਰ ਅਸੀਂ ਕਿਉਂਕਿ ਮੈਨੂੰ ਲੱਗਦਾ ਕਿ ਅਧਿਆਪਕ ਹੋਣਾ ਵੀ ਕਲਾਕਾਰ ਹੋਣਾ ਹੁੰਦਾ ਹੈ, ਤੇ ਅਧਿਆਪਨ ਦਾ ਤੇ ਕਲਾਕਾਰ ਦਾ ਜਿਹੜਾ ਸੁਮੇਲ ਹੈ ਉਹ ਅੱਛੀ ਜਿਹੜੀ ਐਜੂਕੇਸ਼ਨ ਦੇ ਸਕਦਾ ਮੈਨੂੰ ਲੱਗਦਾ ਹੈ।
ਹੂੰ ਹੂੰ ਅੱਛਾ, ਆਪਣੇ ਕਲਾਕਾਰ ਖਤਮ ਹੁੰਦੇ ਜਾ ਰਹੇ ਨੇ, ਹਨਾ, ਨੈਚੁਰਲ ਰਹਿ ਨਹੀਂ ਗਏ। ਉਹੀ YouTube, Facebook ਤੇ ਦੇਖ ਲਓ, ਇਨਫਲੂਐਂਸਰ ਕਹਿ ਦਿੰਦੇ ਨੇ ਉਹਨਾਂ ਨੂੰ, ਉਹਨਾਂ 'ਚ ਕਲਾ ਜਿਹੜੀ ਹੈ ਰਹਿ ਗਈ।
ਜੀ।
ਤੁਸੀਂ ਜਦੋਂ ਥੀਏਟਰ ਕੀਤਾ, ਕਾਫੀ ਟਾਈਮ ਪਹਿਲਾਂ ਕੀਤਾ, ਉਦੋਂ ਦੇ ਤੇ ਹੁਣ ਦੇ ਥੀਏਟਰ 'ਚ ਕੀ ਤੁਸੀਂ ਫਰਕ ਦੇਖਦੇ ਹੋ?
ਮੈਨੂੰ ਲੱਗਦਾ ਕਿ ਜੋ ਅਸੀਂ ਥੀਏਟਰ ਕੀਤਾ, ਅਸੀਂ ਪਿੰਡਾਂ ਦਾ ਥੀਏਟਰ ਕੀਤਾ ਬੇਸਿਕਲੀ।
ਹੂੰ
ਮੈਂ ਡਾਕਟਰ ਕੁਲਦੀਪ ਸਿੰਘ ਜੀ ਦੀ ਮੇਰੇ ਗੁਰੂ ਰਹੇ ਨੇ, ਅਜਮੇਰ ਸਿੰਘ ਜੀ ਔਲਖ, ਡਾਕਟਰ ਸਤੀਸ਼ ਕੁਮਾਰ ਵਰਮਾ ਜੀ, ਮੈਂ ਇਹਨਾਂ ਨਾਲ ਥੀਏਟਰ ਕੀਤਾ ਤਾਂ ਸਾਡਾ ਜਿਹੜਾ ਥੀਏਟਰ ਸੀ ਉਹ ਪਿੰਡਾਂ ਵਾਲਾ ਥੀਏਟਰ ਸੀਗਾ।
ਹੂੰ
ਪਰ ਉਦੋਂ ਜਦੋਂ ਅਸੀਂ ਸ਼ੁਰੂ ਕੀਤਾ ਸੀ ਉਦੋਂ ਸੋਸ਼ਲ ਮੀਡੀਆ ਦਾ ਕੋਈ ਕਨਸੈਪਟ ਨਹੀਂ ਸੀਗਾ। ਪਰ ਜਿਹੜਾ ਅੱਜ ਕੱਲ੍ਹ ਜੋ ਚੱਲ ਰਿਹਾ ਹੈ ਉਹ ਸੋਸ਼ਲ ਮੀਡੀਆ ਦੀ ਸਕਰੀਨ ਨੂੰ, ਸੋਸ਼ਲ ਮੀਡੀਆ ਦੇ ਦਰਸ਼ਕ ਨੂੰ ਸੈਂਟਰ 'ਚ ਰੱਖ ਕੇ ਜਿਹੜਾ ਹੈਗਾ ਥੀਏਟਰ ਹੋ ਰਿਹਾ, ਮੈਨੂੰ ਲੱਗਦਾ ਬਹੁਤ ਜ਼ਿਆਦਾ ਫਰਕ ਹੈ ਜੋ ਮਤਲਬ ਕਿ ਅੱਜ ਕੱਲ੍ਹ ਦੇਖਣ 'ਚ ਵਿੱਚ ਆ ਰਿਹਾ ਕਿ ਪਹਿਲਾਂ ਜੋ ਥੀਏਟਰ ਹੋ ਰਿਹਾ ਸੀਗਾ ਉਹ ਪਿੰਡ ਦੇ ਲੋਕਾਂ ਵਾਸਤੇ ਹੋ ਰਿਹਾ ਸੀਗਾ, ਅੱਜ ਕੱਲ੍ਹ ਉਹ ਨਹੀਂ ਹੋ ਰਿਹਾ।
ਹੂੰ
ਅੱਜ ਕੱਲ੍ਹ ਤੁਹਾਡੀ ਆਡੀਅੰਸ ਦੇਖ ਕੇ ਥੀਏਟਰ ਕੀਤਾ ਜਾ ਰਿਹਾ ਹੈ।
ਵੀ ਪਹਿਲਾਂ ਸਿੱਖਿਆ ਮਿਲਦੀ ਸੀ, ਹੁਣ ਨਹੀਂ ਮਿਲਦੀ।
ਨਹੀਂ, ਸਿੱਖਿਆ ਜ਼ਰੂਰ ਮਿਲਦੀ ਹੈ, ਹੁਣ ਵੀ ਮਿਲਦੀ ਹੈ, ਪਰ ਪਹਿਲਾਂ ਜਿਹੜਾ ਹੈਗਾ ਸੀ ਆਮ ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਥੀਏਟਰ ਸੀਗਾ ਜ਼ਿਆਦਾ, ਹੁਣ ਉਹ ਨਹੀਂ ਹੈ।
ਹੂੰ
ਹੁਣ ਅਸੀਂ ਮੈਨੂੰ ਲੱਗਦਾ ਕਿ ਇੱਕ ਵਿਊਸ਼ਿਪ ਲੈਣ ਵਾਸਤੇ ਹੀ ਥੀਏਟਰ ਕੀਤਾ ਜਾ ਰਿਹਾ, ਜਾਂ ਜਿਹੜੀਆਂ ਵੀ ਆਪਾਂ ਫਿਲਮਾਂ ਦੇਖ ਰਹੇ ਹਾਂ, ਤੁਸੀਂ ਦੇਖ ਰਹੇ ਹੋ ਕਿ ਫਿਲਮਾਂ ਦੇ ਦਾ ਮੇਨ ਮਕਸਦ ਹੁਣ ਸਮਝ ਪੈਦਾ ਕਰਨਾ ਨਹੀਂ ਹੈਗਾ, ਸਿਰਫ ਵਿਊਸ਼ਿਪ ਲੈ ਕੇ ਇਕਨੋਮਿਕਲੀ ਪਰਪਸ ਲਈ ਹੀ ਪੂਰੀਆਂ ਉਹ ਕਰਦੀ ਹੈਗੀ।
ਮਨੋਰੰਜਨ ਹੀ ਆ ਬਸ ਲੋਕਾਂ ਦਾ, ਹਨਾ?
ਹਾਂ ਬਿਲਕੁਲ, ਐਂਟਰਟੇਨਮੈਂਟ ਹੋ ਰਿਹਾ ਜਸਟ।
ਅੱਛਾ, ਤੁਸੀਂ ਟੀਚਿੰਗ ਲਾਈਨ ਦੀ ਸ਼ੁਰੂਆਤ ਕਿੱਥੋਂ ਕੀਤੀ ਫਿਰ?
ਮੈਂ ਦੋ ਹਜ਼ਾਰ ਨੌ ਦੇ ਵਿੱਚ ਹੀ ਟੀਚਿੰਗ ਪ੍ਰੋਫੈਸ਼ਨ ਬਿਲਕੁਲ ਪੰਜਾਬ ਦਾ ਬਾਰਡਰ ਤਰਨਤਾਰਨ ਡਿਸਟ੍ਰਿਕਟ ਤੋਂ ਸ਼ੁਰੂ ਕੀਤੀ, ਜਿੱਥੇ ਪਾਕਿਸਤਾਨ ਦਾ ਬਾਰਡਰ ਲੱਗਦਾ ਸੀ। ਮੇਰਾ ਸਕੂਲ ਸੀਗਾ ਜਿਹੜਾ ਉਹ ਪਾਕਿਸਤਾਨ ਦੇ ਬਾਰਡਰ, ਉੱਥੋਂ ਪਾਕਿਸਤਾਨ ਦੇ ਬਾਰਡਰ ਮਤਲਬ ਪਾਕਿਸਤਾਨ ਦੀਆਂ ਲਾਈਟਾਂ ਦਿਸਦੀਆਂ ਸੀਗੀਆਂ ਤੇ ਬੜੀਆਂ ਨਾਜ਼ੁਕ ਸਥਿਤੀਆਂ ਸੀਗੀਆਂ, ਕਿਉਂਕਿ ਉਸ ਟਾਈਮ ਜਿਸ ਤਰ੍ਹਾਂ ਮੈਂ ਜੁਆਇਨ ਕੀਤਾ ਸਤਲੁਜ ਦਰਿਆ ਉਫਾਨ ਤੇ ਸੀ ਆਪਣੇ, ਤੇ ਸਾਡਾ ਕੱਚਾ ਪਿੰਡ ਸੀਗਾ ਉਹ ਜੋਧ ਸਿੰਘ ਵਾਲਾ, ਤੇ ਉੱਥੇ ਮਤਲਬ ਕਿ ਪਾਣੀ ਚੱਲ ਰਿਹਾ ਸੀ, ਲੋਕ ਪਿੰਡ ਛੱਡ ਕੇ ਚਲੇ ਗਏ ਸੀ।
ਹੂੰ ਹੂੰ
ਮੈਂ ਜੁਆਇਨ ਕੀਤਾ ਤਾਂ ਸਰਪੰਚ ਦੀ ਮੋਟਰ ਤੇ ਜਾ ਕੇ ਜੁਆਇਨ ਕੀਤਾ ਸਕੂਲ, ਮਤਲਬ ਸਰਪੰਚ ਦੀ ਮੋਟਰ ਤੇ ਲੱਗਦਾ ਸੀ।
ਹੂੰ ਹੂੰ
ਤਾਂ ਉਹ ਮਤਲਬ ਕਿ ਕਹਿੰਦੇ ਵੀ ਫਸਟ ਇੰਪ੍ਰੈਸ਼ਨ ਲਾਸਟ ਇੰਪ੍ਰੈਸ਼ਨ।
ਹਾਂ।
ਮੇਰੇ ਲਈ ਇਹ ਸੀਗਾ ਕਿ ਟੀਚਿੰਗ ਪ੍ਰੋਫੈਸ਼ਨ ਤੁਹਾਡੇ ਲਈ ਜਿਹੜਾ ਹੈਗਾ ਸੰਘਰਸ਼ਮਈ ਹੋਏਗਾ, ਤਾਂ ਉਹਨੂੰ ਬਾਖੂਬੀ ਨਿਭਾਇਆ ਅਸੀਂ। ਉਸ ਤੋਂ ਬਾਅਦ ਚਲੋ ਬਿਲਡਿੰਗ ਵੀ ਬਣੀ, ਸਾਰਾ ਕੁਝ ਹੋਇਆ, ਉੱਥੋਂ ਸ਼ੁਰੂ ਕੀਤਾ। ਉਸ ਤੋਂ ਬਾਅਦ ਮੇਰੀ ਉੱਥੋਂ ਟਰਾਂਸਫਰ ਹੋ ਕੇ ਹੁਣ ਮੈਂ Fatehgarh Sahib government middle school Chaurwala ਵਿਖੇ ਬਤੌਰ ਐਸ ਐਸ ਮਾਸਟਰ ਪੜ੍ਹਾ ਰਿਹਾ।
ਅੱਛਾ, ਜਦੋਂ ਤੁਸੀਂ ਉਹ ਤਰਨਤਾਰਨ ਦੇ ਪਿੰਡ ਗਏ, ਤੁਸੀਂ ਜਦੋਂ ਮੋਟਰ ਤੇ ਖੜ ਕੇ ਪੜਾਇਆ, ਕੀ ਉੱਥੋਂ ਦਾ ਅਨੁਭਵ ਕੀ ਸੀ?
ਹੂੰ
ਬੱਚਿਆਂ ਦੇ ਰਿਐਕਸ਼ਨ ਕੀ ਸੀ? ਮਾਪਿਆਂ ਦੇ ਕੀ ਰਿਐਕਸ਼ਨ ਸੀ ਉਦੋਂ?
ਜਦੋਂ ਮੈਂ ਜੁਆਇਨ ਕਰਨ ਗਿਆ ਤਾਂ ਮੇਰੇ ਨਾਲ ਇੱਕ ਟੀਚਰ ਹੋਰ ਸੀ ਜਿਹਨੇ ਜੁਆਇਨ ਕੀਤਾ ਹੋਇਆ ਸੀਗਾ, ਤਾਂ ਬੜੇ ਕਮਾਲ ਦਾ ਤਜਰਬਾ ਸੀਗਾ ਜੀ ਉਹ।
ਹੂੰ
ਇੱਕ ਮੋਟਰ ਦੇ ਉੱਪਰ ਮਤਲਬ ਕਲਾਸ ਲੱਗੀ ਹੈ, ਮੈਂ ਜਾ ਕੇ ਜੁਆਇਨ ਕੀਤਾ ਵੀ ਮੈਂ ਜੁਆਇਨ ਕਰਨਾ, ਸਕੂਲ ਕਿੱਥੇ ਹੈ? ਕਹਿੰਦੇ ਵੀ ਸਕੂਲ ਤਾਂ ਪਾਣੀ 'ਚ ਡੁੱਬਿਆ ਹੋਇਆ, ਤੁਸੀਂ ਤੁਸੀਂ ਜਾ ਕੇ ਸਰਪੰਚ ਦੀ ਮੋਟਰ ਤੇ ਸਕੂਲ ਲੱਗਦਾ।
ਹੂੰ
ਤੇ ਉੱਥੇ ਮੈਂ ਗਿਆ, ਉੱਥੇ ਇੱਕ ਟੀਚਰ ਇੱਕੋ ਕੁਰਸੀ ਤੇ ਬੈਠਾ ਵਿਚਾਰਾ, ਮਤਲਬ ਚਾਰ ਪੰਜ ਬੱਚੇ ਉਹਦੇ ਕੋਲ ਆਏ ਹੋਏ ਸੀ, ਕਿਉਂਕਿ ਸਤਲੁਜ ਭਰਿਆ ਹੋਇਆ ਸੀ, ਬੱਚੇ ਵੀ ਚਲੇ ਗਏ ਸੀਗੇ।
ਹੂੰ ਹੂੰ ਹੂੰ
ਤੇ ਉਹ ਮੈਨੂੰ ਦੇਖ ਕੇ ਖੜਾ ਹੋ ਗਿਆ, ਕਹਿੰਦੇ ਵੀ ਸਰ ਤੁਸੀਂ, ਮੈਂ ਕਿਹਾ ਵੀ ਮੈਂ ਵੀ ਤਾਂ ਟੀਚਰ ਆ।
ਹੂੰ
ਫਿਰ ਆਪਣੇ ਕੋਲ ਕਹਿੰਦੇ ਕੁਰਸੀ ਇੱਕ ਹੈ, ਸਾਡੇ ਕੋਲ ਕੁਰਸੀ ਵੀ ਇੱਕ ਸੀ ਉਸ ਦਿਨ ਤੇ ਇੱਕੋ ਹੀ ਪਾਣੀ ਦਾ ਗਲਾਸ ਮਤਲਬ ਸੀਗਾ। ਫਿਰ ਅਸੀਂ ਕੁਰਸੀਆਂ ਵੀ ਲੈ ਕੇ ਆਏ, ਟੇਬਲ ਵੀ ਲੈ ਕੇ ਆਏ।
ਹਾਂ
ਤਾਂ ਇੱਕ ਬਹੁਤ ਹੀ ਮਤਲਬ ਕਿ ਤਜਰਬੇ ਵਾਲੀ ਗੱਲ, ਬਹੁਤ ਹੀ ਸਿੱਖਣ ਨੂੰ ਬੱਲੇ ਮਿਲਿਆ ਹਨਾ ਕਿ ਪੰਜਾਬ ਦੇ ਹਾਲਾਤ, ਮਤਲਬ ਉਸ ਟਾਈਮ ਪਤਾ ਲੱਗਿਆ ਕਿ ਬਾਰਡਰ ਏਰੀਏ ਦੇ ਹਾਲਾਤ ਦੋ ਹਜ਼ਾਰ ਨੌ ਦੇ ਵਿੱਚ ਐਜੂਕੇਸ਼ਨ ਦੇ ਕੀ ਸੀਗੇ, ਕਿ ਤੁਹਾਨੂੰ ਮਤਲਬ ਬੱਚਿਆਂ ਦਾ ਸਕੂਲ ਹੈ ਜਿਹੜਾ ਉਹ ਕੱਚੇ ਪਿੰਡ ਦੇ ਵਿੱਚ ਜਿਹੜਾ ਡੁੱਬ ਚੁੱਕਿਆ ਤੇ ਬੱਚੇ ਇੱਕ ਮੋਟਰ ਤੇ ਬਹਿ ਕੇ, ਇੱਕ ਬਾਈਵੀਂ ਸਦੀ ਦੀ ਗੱਲ ਕਰ ਰਹੇ ਹਾਂ ਅਸੀਂ, ਤਾਂ ਇੱਕ ਬੜੀ ਹੀ ਮਤਲਬ ਕਿ ਤਸਵੀਰ ਹੈ ਜਿਹੜੀ ਉਹ ਦਿਖਦੀ ਹੈ ਐਜੂਕੇਸ਼ਨ ਦੀ ਸਾਨੂੰ।
ਹੂੰ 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 ਦੁਖਦਾਈ ਜੀ ਤਸਵੀਰ ਹੈ।
ਜੀ ਜੀ ਜੀ।
ਅੱਛਾ, ਮੈਂ ਇਮੇਜਿਨ ਕਰ ਰਹੀ ਹਾਂ ਕਿ ਤੁਸੀਂ ਕਿਵੇਂ ਮੋਟਰ ਤੇ ਬੈਠੇ ਹੋਣੇ, ਹਨਾ, ਮੋਟਰ ਚੱਲ ਰਹੀ ਹੋਣੀ, ਬੰਦ ਹੋਣੀ, ਬੱਚੇ ਦੇਖਦੇ ਹੋਣੇ, ਵਿੱਚ ਬੱਚਾ ਦੇਖ ਕੇ ਨਹਾਉਣ ਨੂੰ ਜੀ ਕਰੀ ਜਾਂਦਾ, ਮਾਸਟਰ ਪੜ੍ਹਾਈ ਜਾਂਦਾ ਹੈ, ਪੇਰੈਂਟਸ ਵੀ ਲੰਘਦੇ ਹੋਣਗੇ, ਉਹਨਾਂ ਨੇ ਕਿਹਾ ਵੀ ਹੋਊਗਾ ਵੀ ਇਹ ਤਾਂ ਮੂਰਖ ਹੀ ਨੇ, ਕੀ ਕਰੀ ਜਾਂਦੇ ਨੇ।
<laughs> ਨਹੀਂ, ਇਹ ਸੀਗਾ ਕਿ ਚਲੋ ਮੈਂ ਜਿਹੜਾ ਹੈਗਾ ਨਾ ਬੱਚਾ ਸਾਡੇ ਸੈਂਟਰ 'ਚ ਹੁੰਦਾ, ਚਾਹੇ ਇੱਕ ਹੋਵੇ ਚਾਹੇ ਸੌ ਹੋਣ, ਸਾਨੂੰ ਤਾਂ ਬਤੌਰ ਅਧਿਆਪਕ ਫਰਜ਼ ਬਣਦਾ ਕਿ ਅਸੀਂ ਬੱਚੇ ਤੱਕ ਪਹੁੰਚੀਏ।
ਹੂੰ ਹੂੰ
ਤਾਂ ਚਾਹੇ ਸਥਿਤੀਆਂ ਹੋਰ ਸੀਗੀਆਂ, ਜੀਓਗ੍ਰਾਫੀਕਲੀ ਨਹੀਂ ਅਲਾਓ ਕਰਦਾ ਸੀ ਸਾਰਾ ਕੁਝ ਉੱਥੇ, ਪਰ ਅਸੀਂ ਜਾਂਦੇ ਸੀਗੇ।
ਹੂੰ
ਅਸੀਂ ਤਕਰੀਬਨ ਇੱਕ ਮਹੀਨਾ ਉਸ ਮੋਟਰ ਦੇ ਉੱਪਰ ਬਾਖੂਬੀ ਬੱਚਿਆਂ ਨੂੰ ਸਾਰਾ ਕੁਝ ਲਿਆਂਦਾ, ਫਿਰ ਅਸੀਂ ਬਾਖੂਬੀ ਪੜ੍ਹਾਇਆ ਤੇ ਬੱਚੇ ਪੂਰੇ ਆਉਣ ਵੀ ਲੱਗ ਗਏ ਸੀਗੇ ਜਦੋਂ ਉਹਨੂੰ ਪਤਾ ਲੱਗਿਆ ਕਿ ਹੁਣ ਦੋ ਟੀਚਰ ਸਾਡੇ ਸਕੂਲ ਦੇ ਵਿੱਚ ਆ ਗਏ ਨੇ।
ਹੂੰ ਹੂੰ
ਵਧੀਆ ਸੋਹਣਾ ਤਜਰਬਾ ਸੀਗਾ, ਸਿੱਖਣ ਨੂੰ ਮਿਲਿਆ ਜੀ।
ਹੂੰ ਹੂੰ ਉਸ ਤੋਂ ਬਾਅਦ ਫਿਰ ਤੁਸੀਂ ਪਟਿਆਲੇ ਆਏ?
ਹਾਂ, ਉਸ ਤੋਂ ਬਾਅਦ ਮੈਂ ਰਿਹਾਇਸ਼ ਮੇਰੀ ਪਟਿਆਲੇ, ਪਰ ਮੈਂ ਬਤੌਰ ਅਧਿਆਪਕ ਫਤਿਹਗੜ੍ਹ ਸਾਹਿਬ ਦੇ ਵਿੱਚ ਜੁਆਇਨ ਕੀਤਾ ਜੀ।
ਅੱਛਾ। ਅੱਛਾ, ਤੁਹਾਨੂੰ ਸਟੇਟ ਅਵਾਰਡ ਵੀ ਮਿਲਿਆ ਹੈ।
ਜੀ।
ਉਸ ਬਾਰੇ ਵੀ ਅ, ਜਦੋਂ ਤੁਹਾਨੂੰ ਸਟੇਟ ਅਵਾਰਡ ਮਿਲਿਆ ਤੇ ਤੁਸੀਂ ਫਿਰ ਆਪਦੇ ਸੰਘਰਸ਼ ਨੂੰ ਚੇਤੇ ਕੀਤਾ, ਉਹ ਸਾਰੀਆਂ ਅ, ਮਤਲਬ ਜਿਹੜੀਆਂ ਗੱਲਾਂ ਹੁੰਦੀਆਂ ਨੇ ਸਰਕਾਰ ਤੱਕ ਕਿਵੇਂ ਪਹੁੰਚੀਆਂ ਕਿ ਬਈ ਇੱਕ ਪਿੰਡ ਦਾ ਅਧਿਆਪਕ ਹੈ, ਉਹਨੇ ਆਹ ਸੰਘਰਸ਼ ਕੀਤੇ ਨੇ ਤੇ ਉਹਨੂੰ ਆਹ ਇਨਾਮ ਮਿਲਣਾ ਚਾਹੀਦਾ ਹੈ? ਕਿਉਂਕਿ ਮੈਂ ਸੁਣਿਆ ਕਿ ਜ਼ਿਆਦਾਤਰ ਸਿਫਾਰਸ਼ਾਂ ਵੀ ਪੈਂਦੀਆਂ ਨੇ।
ਹਾਂ, ਬਿਲਕੁਲ। ਇਹ ਸੀਗਾ ਕਿ ਜਿਸ ਟਾਈਮ ਮੈਂ ਇੱਥੇ ਸਕੂਲ ਦੇ ਵਿੱਚ ਆਇਆ ਤਾਂ ਅਸੀਂ ਬਹੁਤ ਬਹੁਤ ਅੱਛਾ ਚੱਲ ਰਿਹਾ ਸਕੂਲ, ਕੋਈ ਪ੍ਰੋਬਲਮ ਨਹੀਂ ਹੈਗੀ ਸੀ। ਤਾਂ ਉਸ ਤੋਂ ਬਾਅਦ ਕੰਟੀਨਿਊਸਲੀ ਟੀਚਰਾਂ ਦੀਆਂ ਟਰਾਂਸਫਰਾਂ ਹੁੰਦੀਆਂ ਰਹੀਆਂ।
ਹੂੰ
ਟਰਾਂਸਫਰਾਂ ਹੋਣ ਤੋਂ ਬਾਅਦ ਮਾਹੌਲ ਇਹ ਸੀਗਾ ਕਿ ਮੈਂ ਸਿੰਗਲ ਰਹਿ ਗਿਆ ਸੀਗਾ।
ਹੂੰ
ਅਸੀਂ ਕਾਫੀ ਸਰਕਾਰੀ ਦਰਬਾਰੇ ਵੀ ਸਿਫਾਰਸ਼ਾਂ ਕੀਤੀਆਂ, ਪਿੰਡ ਵਾਲਿਆਂ ਨਾਲ ਮਿਲ ਕੇ ਵੀ ਕੀਤੀਆਂ ਕਿ ਘੱਟੋ ਘੱਟ ਤਿੰਨ ਤੁਹਾਡੇ ਕੋਲ ਕਲਾਸਿਸ ਹੋਣ, ਨੌ ਸਬਜੈਕਟ ਹੁੰਦੇ ਨੇ ਕਲਾਸ ਦੇ ਵਿੱਚ, ਸਤਾਈ ਸਬਜੈਕਟ ਹੋਣ, ਤੇ ਤੁਸੀਂ ਪਰਫੈ ਮਤਲਬ ਕਿ ਬੱਚਿਆਂ ਨੂੰ ਪੜ੍ਹਾਉਣਾ ਹੋਵੇ, ਜਸਟਿਸ ਕਰਨਾ ਹੋਵੇ ਐਜੂਕੇਸ਼ਨ ਨਾਲ, ਵੀ ਮੈਂ ਇਕੱਲਾ ਨਹੀਂ ਕਰ ਪਾ ਰਿਹਾ, ਵੀ ਕਿਰਪਾ ਕਰਕੇ ਸਾਨੂੰ ਕੋਈ ਨਾ ਕੋਈ ਟੀਚਰ ਜ਼ਰੂਰ ਦਿਓ।
ਹੂੰ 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 ਹਾਂ ਹੂੰ
ਪਰ ਨਹੀਂ, ਕੋਈ ਸਿਫਾਰਿਸ਼ ਨਹੀਂ ਚੱਲੀ, ਕੋਈ ਸਾਡਾ ਪ੍ਰੈਸ਼ਰ ਨਹੀਂ ਹੋਇਆ ਉੱਥੇ ਬਣਿਆ। ਫਿਰ ਮਨ ਨੇ ਸੋਚਿਆ ਕਿ ਕਿਉਂ ਨਾ ਆਪਾਂ ਇਕੱਲੇ ਕਰਕੇ ਦੇਖਦੇ ਹਾਂ ਵੀ ਹੈ ਨਾ, ਜੇ ਸ਼ੁਰੂਆਤ ਹੀ ਇੱਥੋਂ ਹੋਈ ਹੈ ਤਾਂ ਫਿਰ ਅੱਗੇ ਉਹਨੂੰ ਕੰਟੀਨਿਊ ਕਰਦੇ ਹਾਂ।
ਹੂੰ ਹੂੰ ਹੂੰ
ਫਿਰ ਅਸੀਂ ਮਤਲਬ ਇਕੱਲੇ ਰਹਿ ਕੇ ਮੈਂ ਤਿੰਨ ਸਾਲ ਉੱਥੇ ਬੱਚਿਆਂ ਨੂੰ ਪੜ੍ਹਾਇਆ, ਤਾਂ ਸਾਡੇ ਬੱਚੇ ਨੇ ਜਿਹੜੇ ਉਹ ਟੀਚਰ ਬਣੇ।
ਹੂੰ
ਸਾਡੇ ਉਸ ਕਲਾਸ ਦੇ ਮੋਸਟ ਜਿਹੜੀ ਅੱਠਵੀਂ ਕਲਾਸ ਸੀ, ਬਹੁਤ ਇੰਟੈਲੀਜੈਂਟ ਕੁੜੀਆਂ ਸਾਡੀਆਂ ਦੋ ਮੇਰੀਆਂ ਬੱਚੀਆਂ, ਉਹਨਾਂ ਨੇ ਬਹੁਤ ਤਰੀਕੇ ਨਾਲ ਮਤਲਬ ਮੇਰਾ ਸਾਥ ਦਿੱਤਾ ਕਿ ਸਰ ਅਸੀਂ ਪੜ੍ਹਾਵਾਂਗੇ।
ਹੂੰ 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 ਹੂੰ
ਫਿਰ ਅਸੀਂ ਬਹੁਤ ਖੂਬ ਐਕਸਪੀਰੀਅੰਸ ਰਿਹਾ ਉਹ ਮੇਰਾ। ਛੇਵੀਂ ਕਲਾਸ ਦਾ ਪਾ ਪਾਠ ਸੱਤਵੀਂ ਅੱਠਵੀਂ ਵਾਲੇ ਪੜ੍ਹ ਰਹੇ ਨੇ, ਅੱਠਵੀਂ ਵਾਲੇ ਸੱਤਵੀਂ ਵਾਲੇ ਪੜ੍ਹ ਰਹੇ ਨੇ, ਅਤੇ ਬੱਚੇ ਪੜ੍ਹਾ ਰਹੇ ਨੇ। ਜੇ ਮੈਂ ਨਹੀਂ ਪੜ੍ਹਾ ਰਿਹਾ ਤਾਂ ਦੂਜੇ ਬੱਚੇ ਪੜ੍ਹਾ ਰਹੇ ਦੂਜੀਆਂ ਕਲਾਸਾਂ ਨੂੰ।
ਹੂੰ
ਤਾਂ ਇਸ ਤਰ੍ਹਾਂ ਕਰਦੇ ਕਰਦੇ ਮਤਲਬ ਕਿ ਸਾਡਾ ਸਕੂਲ ਉਸ ਤੋਂ ਬਾਅਦ ਬੈਸਟ, ਫਤਿਹਗੜ੍ਹ ਸਾਹਿਬ ਦਾ ਬੈਸਟ ਸਕੂਲ ਐਲਾਨਿਆ ਗਿਆ ਐਜੂਕੇਸ਼ਨਲ ਤੋਂ, ਸਕੂਲ ਦੀ ਦੇਖ ਦੇ ਰੇਖ ਤੋਂ।
ਹੂੰ ਹੂੰ ਹੂੰ
ਤੇ ਅੱਜ ਉਸ ਤੋਂ ਬਾਅਦ ਸਾਡਾ ਸਕੂਲ ਪੰਜਾਬ ਪੂਲ, ਸਟੇਟ ਪੂਲ ਦੇ ਵਿੱਚ ਸਾਡੇ ਸਕੂਲ ਨੇ ਕਾਫੀ ਯੋਗਦਾਨ ਪਾਇਆ, ਜਿਹਦੇ ਵਿੱਚ ਇਹ ਸੀਗਾ ਕਿ ਸਾਡੇ ਛੇ ਬੱਚੇ ਨੇ ਜਿਹੜੇ ਗੋਲਡ ਮੈਡਲਿਸਟ ਨੇ ਪੂਰੇ ਪੰਜਾਬ 'ਚ ਅਲੱਗ-ਅਲੱਗ ਐਕਟੀਵਿਟੀਜ਼ 'ਚ।
ਹੂੰ ਹੂੰ
ਉਸ ਤੋਂ ਇਲਾਵਾ ਸਾਡੇ ਰਿਜ਼ਲਟ ਨੇ ਜਿਹੜੇ ਉਹ ਹੰਡਰਡ ਪਰਸੈਂਟ ਨੇ, ਅਤੇ ਸਕੂਲ ਦੀ ਦਿੱਖ ਇੱਕ ਪ੍ਰਾਈਵੇਟ ਸਕੂਲ ਦਾ ਭੁਲੇਖਾ ਪਾਉਂਦੀ ਆ, ਅਤੇ ਸਾਡੇ ਬੱਚੇ ਨੇ ਜਿਹੜੇ ਉਹ ਫਰਾਟੇਦਾਰ ਇੰਗਲਿਸ਼ ਬੋਲਦੇ ਆ, ਕਿਉਂਕਿ ਇੱਕ ਸਟਾਈਲ, ਇੱਕ ਮਾਹੌਲ ਹੈ ਨਾ ਕਿ ਤੁਹਾਡੇ ਅੰਗਰੇਜ਼ੀ, ਸਰਕਾਰੀ ਸਕੂਲਾਂ ਦੇ ਬੱਚੇ ਅੰਗਰੇਜ਼ੀ ਨਹੀਂ ਬੋਲਦੇ, ਪਰ ਸਾਡੇ ਬੱਚੇ ਫਰਾਟੇਦਾਰ ਅੰਗਰੇਜ਼ੀ ਬੋਲਦੇ ਨੇ।
ਹੂੰ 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 ਨਹੀਂ ਬੋਲਦੇ। ਹੂੰ
ਸੋ ਈਵਨ ਕਿ ਸਾਡੇ ਬੱਚੇ ਸਿੰਗਿੰਗ ਵੀ ਅੰਗਰੇਜ਼ੀ 'ਚ ਕਰ ਲੈਂਦੇ ਆ।
ਹਾਂ
ਅਤੇ ਇਹ ਸਾਰੀਆਂ ਚੀਜ਼ਾਂ ਸੀਗੀਆਂ ਜਿਹਦੇ 'ਚ ਕੁਆਲਿਟੀ ਐਜੂਕੇਸ਼ਨ ਸੀਗੀ, ਸਪੋਰਟਸ ਸੀਗੀ, ਕਲਚਰਲ ਐਕਟੀਵਿਟੀਆਂ ਸੀਗੀਆਂ, ਉਹ ਸਾਰੀਆਂ ਮਤਲਬ ਕਿ ਕਿਤੇ ਨਾ ਕਿਤੇ ਸਰਕਾਰ ਦੇ ਮਤਲਬ ਕਿ ਦਿਮਾਗ 'ਚ ਪਈਆਂ, ਤਾਂ ਉਹਨਾਂ ਨੇ ਸਾਨੂੰ ਮਤਲਬ ਸਟੇਟ ਅਵਾਰਡ ਲਈ ਨਵਾਜ਼ਿਆ, ਮੇਰੀ ਜ਼ਿੰਮੇਵਾਰੀ ਵਧਾਈ ਮਤਲਬ।
ਹੂੰ ਜ਼ਿੰਮੇਵਾਰੀ ਵਧਾਈ, ਮਾਣ ਬਖਸ਼ ਕੇ।
ਜੀ ਜੀ ਜੀ। ਹਾਂਜੀ ਹਾਂਜੀ
ਅੱਛਾ ਸਰ, ਤੁਸੀਂ ਇੰਗਲਿਸ਼ ਦੀ ਗੱਲ ਕੀਤੀ ਹੈ ਨਾ ਕਿ ਬੱਚੇ ਇੰਗਲਿਸ਼ ਬੋਲਣ ਲੱਗ ਗਏ। ਪਹਿਲਾਂ ਇਹ ਹੁੰਦਾ ਹੁੰਦਾ ਸੀ, ਮਤਲਬ ਜਦੋਂ ਅਸੀਂ ਛੋਟੇ ਹੁੰਦੇ ਸੀ ਕਿ ਜੇ ਸਰਕਾਰੀ ਸਕੂਲ 'ਚ ਅਸੀਂ ਪੜ੍ਹਦੇ ਸੀ, ਇਹਨਾਂ ਨੂੰ ਕਿੱਥੇ ਇੰਗਲਿਸ਼ ਆਉਂਦੀ ਹੋਣੀ। ਇੰਗਲਿਸ਼ ਨੇ ਨਾ ਪੰਜਾਬੀ ਭਾਸ਼ਾ ਤੇ ਬੜਾ ਇੰਪੈਕਟ ਪਾਇਆ, ਆਪਾਂ ਪੰਜਾਬੀ ਭੁੱਲ ਰਹੇ ਹਾਂ।
ਬਿਲਕੁਲ।
ਦੇਖੋ, ਇਹ ਇੱਕ ਮਤਲਬ ਇਹ ਬਣ ਗਿਆ ਸਟੇਟਸ ਸਿੰਬਲ ਦੇ ਰੂਪ 'ਚ ਬਣ ਗਈ ਅੰਗਰੇਜ਼ੀ, ਕਿ ਜੇ ਤੁਸੀਂ ਸਾਡਾ ਅੰਗਰੇਜ਼ੀ ਮੀਡੀਅਮ ਜਾਂ ਸਾਡਾ ਅੰਗਰੇਜ਼ੀ ਦੇ ਵਿੱਚ ਬੱਚਿਆਂ ਨੂੰ ਪ੍ਰਮੋਟ ਕਰਨ ਦਾ ਇੱਕ ਮਕਸਦ ਇਹ ਸੀ ਕਿ ਪੇਰੈਂਟਸ ਦੇ ਦਿਮਾਗ ਦੇ ਵਿੱਚ ਨਾ ਕਿਤੇ ਨਾ ਕਿਤੇ ਕੰਸੈਪਟ ਪਿਆ ਸੀਗਾ ਕਿ ਜੇ ਅੰਗਰੇਜ਼ੀ ਬੋਲਣਗੇ ਬੱਚੇ ਤੇ ਉਹੀ ਮਤਲਬ ਬੱਚੇ ਚੰਗੇ ਹੁੰਦੇ ਆ।
ਹੂੰ ਹੂੰ
ਤਾਂ ਅਸੀਂ ਆਪਣੇ ਸਕੂਲ ਨੂੰ ਕਨਵੈਂਟ ਮਤਲਬ ਪ੍ਰਾਈਵੇਟ ਲੁੱਕ ਦਿੱਤੀ।
ਹੂੰ
ਸਾਡੇ ਕੋਲੇ ਮਤਲਬ ਜਿਹੜਾ ਪ੍ਰਾਈਵੇਟ ਸਕੂਲ ਦੇ ਵਿੱਚ ਸਿਰਫ ਇੱਕ ਬੱਸ ਤੋਂ ਇਲਾਵਾ ਜੋ ਪ੍ਰਾਈਵੇਟ ਸਕੂਲ ਦੇ ਵਿੱਚ ਹੁੰਦਾ ਉਹ ਸਾਡੇ ਸਕੂਲ 'ਚ ਹੁੰਦਾ।
ਹੂੰ
ਮਤਲਬ ਕਿ ਅਸੀਂ ਲੋਕਾਂ ਦੇ ਵਿੱਚ ਇਹ ਲੈ ਕੇ ਗਏ ਗੱਲ ਕਿ ਸਾਨੂੰ ਪ੍ਰਾਈਵੇਟ ਸਕੂਲ ਨਾਲ ਤੁਸੀਂ ਕੰਪੇਅਰ ਕਰ ਸਕਦੇ ਹੋ, ਸਾਡੇ 'ਚ ਕਿੱਥੇ ਪ੍ਰੋਬਲਮ।
ਹੂੰ
ਸਾਡੇ ਕੋਲ ਲਿਸਨਿੰਗ ਲੈਬਾਂ ਨੇ, ਪ੍ਰੋਜੈਕਟਰ ਲੱਗੇ ਹੋਏ ਨੇ, ਬੱਚੇ ਲਿਸਨਿੰਗ ਲੈਬਾਂ ਨਾਲ ਹੀ ਸੁਣਦੇ ਨੇ, ਪੜ੍ਹਦੇ ਨੇ, ਸਾਰਾ ਐਜੂਕੇਅਰ ਐਪ ਰਾਹੀਂ ਮਤਲਬ ਕਿ ਅਸੀਂ ਟੀ ਵੀ 'ਤੇ ਬੱਚਿਆਂ ਨੂੰ ਪ੍ਰੋਜੈਕਟਰ ਰਾਹੀਂ ਪੜ੍ਹਾਉਂਦੇ ਹਾਂ।
ਹੂੰ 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 ਹੂੰ
ਤਾਂ ਇਹਦਾ ਫਾਇਦਾ ਸਾਨੂੰ ਇਹ ਹੋਇਆ ਕਿ ਸਾਰੇ ਪਿੰਡ ਦੇ ਬੱਚੇ ਜੋ ਸਾਡੇ ਮਤਲਬ ਸਟਰੀਮ ਦੇ ਨੇ, ਛੇਵੀਂ, ਸੱਤਵੀਂ, ਅੱਠਵੀਂ ਤੋਂ ਸਾਡੇ ਸਕੂਲ 'ਚ ਹੀ ਆਉਂਦੇ ਨੇ, ਕੋਈ ਬੱਚਾ ਵੀ ਪ੍ਰਾਈਵੇਟ ਸਕੂਲ 'ਚ ਨਹੀਂ ਜਾਂਦਾ ਸਾਡੇ ਪਿੰਡ ਦਾ।
ਹੂੰ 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 ਹੂੰ
ਬਿਲਕੁਲ ਅੰਗਰੇਜ਼ੀ ਨੇ ਪੰਜਾਬੀ ਨੂੰ ਮਤਲਬ ਕਿ ਮਾਤ ਪਾ ਰਹੀ ਹੈ, ਪਰ ਇਹ ਇਹ ਵਹਿਮ ਵੀ ਹੋ ਸਕਦਾ, ਮਤਲਬ ਪੰਜਾਬੀ ਕਦੇ ਖਤਮ ਨਹੀਂ ਹੋਏਗੀ।
ਹੂੰ
ਅੱਠ ਕਰੋੜ ਲੋਕ ਅੱਜ ਵੀ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਬੋਲਦੇ ਨੇ, ਤੇ ਦਲਜੀਤ ਵਰਗੇ ਲੋਕ ਜਿਹੜੇ ਜਿਹੜੇ ਪੰਜਾਬੀ ਨੂੰ ਇੰਟਰਨੈਸ਼ਨਲ ਲੈਵਲ 'ਤੇ ਪ੍ਰਮੋਟ ਕਰ ਰਹੇ ਨੇ।
ਹੂੰ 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 ਹੂੰ
ਇਸ ਕਰਕੇ ਬਹੁਤੀ ਫਿਕਰ ਕਰਨ ਦੀ ਲੋੜ ਨਹੀਂ ਹੈ, ਪੰਜਾਬੀ ਜਿੰਦਾ ਰਹੇਗੀ।
<laughs> ਪੰਜਾਬੀ ਜ਼ਿੰਦਾ ਤਾਂ ਹੈ, ਰਹੂਗੀ ਵੀ, ਪਰ ਤੁਹਾਨੂੰ ਨਹੀਂ ਲੱਗਦਾ ਬਦਲ ਰਹੀ ਹੈ?
ਹਾਂ ਜੀ, ਹਾਂ, ਬਦਲ ਮੈਨੂੰ ਲੱਗਦਾ ਕਿ ਭਾਸ਼ਾ ਨੇ ਬਦਲਣਾ ਹੀ ਹੁੰਦਾ ਹੈ।
ਹੂੰ
ਦੇਖੋ, ਬਹੁਤ ਸਾਰੇ ਸ਼ਬਦ ਨੇ ਜਿਹੜੇ ਚੇਂਜ ਹੁੰਦੇ ਜਾ ਰਹੇ ਨੇ। ਸਾਡੀ ਅਸੀਂ ਰੋਜ਼ਾਨਾ ਦੀ ਬੋਲਚਾਲ ਜਾਂ ਕਿਤਾਬੀ ਜਿਹੜੀ ਭਾਸ਼ਾ ਹੈਗੀ ਹੈ ਲਿਖੀ ਜਾ ਰਹੀ ਹੈ, ਉਹਦੇ ਵਿੱਚ ਅੰਗਰੇਜ਼ੀ ਦੇ ਵਰਡ ਆ ਰਹੇ ਨੇ।
ਹੂੰ ਹੂੰ ਹੂੰ
ਅਸੀਂ ਜਿੱਦਾਂ ਬੋਲਦੇ ਹਾਂ ਉੱਦਾਂ ਹੀ ਪੜ੍ਹਿਆ ਜਾ ਰਿਹਾ, ਉੱਦਾਂ ਹੀ ਲਿਖਿਆ ਜਾ ਰਿਹਾ।
ਹੂੰ ਹੂੰ
ਤਾਂ ਇਹ ਪਰਿਵਰਤਨ ਤਾਂ ਆਏਗਾ ਆਏਗਾ, ਜ਼ਰੂਰੀ ਵੀ ਹੈ ਪਰਿਵਰਤਨ। ਜੇ ਕਿਸੇ ਭਾਸ਼ਾ ਨੇ ਪ੍ਰਫੁੱਲਤ ਹੋਣਾ ਤਾਂ ਜ਼ਰੂਰੀ ਵੀ ਹੈ। ਹਾਂ, ਇਹ ਜ਼ਰੂਰ ਹੈ ਕਿ ਅਸੀਂ ਪੰਜਾਬੀ ਲਈ, ਕਿਉਂਕਿ ਸਾਡੀ ਮਾਂ ਭਾਸ਼ਾ, ਅਸੀਂ ਥੋੜ੍ਹੇ ਜਿਹੇ ਕੁਛ ਹੋਰ ਐਫਰਟਸ ਕਰੀਏ ਜਿਹਦੇ ਨਾਲ ਪੰਜਾਬੀ ਜਿਹੜੀ ਹੈਗੀ ਆ ਹੋਰ ਉੱਭਰ ਕੇ ਸਾਹਮਣੇ ਆਏ।
ਹੂੰ ਹੂੰ ਹੂੰ
ਜਿੰਨੇ ਉੱਭਰਨੀ ਚਾਹੀਦੀ ਉਨੀ ਨਹੀਂ ਉੱਭਰੀ, ਪਰ ਹੋਰ ਉਭਾਰਨ ਦੀ ਲੋੜ ਹੈ। ਤਾਂ ਇਹ ਇੱਕ ਸਾਂਝਾ ਮਤਲਬ ਉਪਰਾਲਾ ਹੈਗਾ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਕਰਨਾ ਬਣਦਾ ਹੈਗਾ।
ਹੂੰ ਹੂੰ ਤੁਸੀਂ ਸਮਾਜਿਕ ਸਿੱਖਿਆ ਦੇ ਟੀਚਰ ਹੋ, ਹਨਾ?
ਜੀ।
ਤੁਸੀਂ ਹੁਣ ਤੱਕ ਸਮਾਜ 'ਚ ਕੀ ਐਸਾ ਵੇਖਿਆ ਜਿੰਨੇ ਮਤਲਬ ਜੋ ਦੇਖ ਕੇ ਲੱਗਿਆ ਹੋਵੇ ਕਿ ਯਾਰ ਦੁਨੀਆ ਤਾਂ ਚੰਗੀ ਬੜੀ ਹੈ? ਮਾੜੇ ਦੀ ਗੱਲ ਬਾਅਦ 'ਚ ਕਰਾਂਗੇ।
<laughs> ਆ ਮੇਰਾ ਛੋਟਾ ਜਿਹਾ ਤਜਰਬਾ ਹੈਗਾ ਜੀ। ਮੈਂ ਪਿਛਲੇ ਦਿਨੀ ਨਾ ਅਸੀਂ ਮਤਲਬ ਕਿ ਕੁਛ ਨੀਡਫੁਲ ਬੱਚਿਆਂ ਦੀ ਹੈਲਪ ਕਰਦੇ ਹਾਂ ਅਸੀਂ, ਖਾਸ ਕਰਕੇ ਗਰਲਸ।
ਹੂੰ
ਬਹੁਤ ਸਾਰੀਆਂ ਗਰਲਸ ਮੇਰੀਆਂ ਆਪਣੀਆਂ ਸਟੂਡੈਂਟ ਨੇ ਜਿਹੜੀਆਂ ਬਹੁਤ ਹੀ ਇੰਟੈਲੀਜੈਂਟ ਨੇ, ਬਹੁਤ ਪੜ੍ਹਨਾ ਚਾਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਇਕਨੋਮਿਕਲੀ ਜਿਹੜਾ ਸਟੇਟਸ ਹੈ ਉਹਨਾਂ ਨੂੰ ਉਹ ਪੜ੍ਹਨ ਨਹੀਂ ਦਿੰਦਾ ਹੈਗਾ, ਅਲਾਓ ਨਹੀਂ ਕਰਦਾ ਹੈਗਾ।
ਹੂੰ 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 ਹੂੰ
ਤਾਂ ਅਸੀਂ ਅਸੀਂ ਥੋੜ੍ਹਾ ਜਿਹਾ ਪੇਜ ਚਲਾਉਂਦੇ ਹਾਂ ਆਪਣਾ, ਹੈ ਨਾ। ਸਾਡੇ ਬੱਚੇ Instagram ਤੇ Facebook ਤੇ ਵਾਇਰਲ ਨੇ, ਤਾਂ ਉਹਦੇ ਨਾਲ ਸਾਡੇ ਨਾਲ ਬਹੁਤ ਸਾਰੇ ਇੰਟਰਨੈਸ਼ਨਲ ਜੋ ਪੰਜਾਬ ਤੋਂ ਗਏ ਹੋਏ ਲਿਖੇ ਪੰਜਾਬੀ ਨੇ, ਤੇ ਮੈਂ ਉਹਨਾਂ ਦਾ ਨਾ ਆਚਾਰ ਵਿਹਾਰ ਤੇ ਉਹਨਾਂ ਉਹਨਾਂ ਦੀ ਭਾਵਨਾ ਨੂੰ ਦੇਖ ਕੇ ਬੜਾ ਹੈਰਾਨ ਆ ਅਰਜਤ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਕਮਾਲ ਦੀ ਗੱਲ ਹੈ ਕਿ ਇਹ ਸਿਰਫ ਪੰਜਾਬੀ ਹੀ ਕਰ ਸਕਦੇ ਨੇ।
ਹੂੰ
ਉਹ ਮਤਲਬ ਕਿ ਖੁੱਲੇ ਹੱਥ ਨਾਲ ਦਾਨ ਦੇਣ ਨੂੰ ਤਿਆਰ ਨੇ। ਤਾਂ ਅਸੀਂ ਬਹੁਤ ਸਾਰੇ ਲੜਕੀਆਂ ਇਸ ਤਰ੍ਹਾਂ ਦਾ ਮਤਲਬ ਕਿ ਸਾਡਾ ਐਕਸਪੀਰੀਅੰਸ ਹੈ ਕਿ ਅਸੀਂ ਉਹਨਾਂ ਨੂੰ ਐਜੂਕੇਸ਼ਨ ਦੇ ਰਹੇ ਹਾਂ ਤੇ ਬਿਲਕੁਲ ਛੁਪੇ ਰੂਪ 'ਚ ਦੇ ਰਹੇ ਹਾਂ, ਕਿਸੇ ਨੂੰ ਪਤਾ ਵੀ ਨਹੀਂ ਹੈ।
ਹੂੰ ਹੂੰ ਹੂੰ
ਇਹ ਪੰਜਾਬ ਦੇ ਲੋਕ ਹੀ ਕਰ ਸਕਦੇ ਨੇ। ਮੈਨੂੰ ਲੱਗਦਾ ਸਮਾਜ ਦੇ ਵਿੱਚ ਬਹੁਤ ਲੋਕ ਚੰਗੇ ਨੇ, ਕਦੇ ਵੀ ਸਾਨੂੰ ਮਾੜਿਆਂ ਨੂੰ ਨਹੀਂ ਦੇਖਣਾ ਚਾਹੀਦਾ।
ਹਾਂ
ਬਹੁਤ ਕੁਝ ਮਾੜਾ ਹੋ ਸਕਦਾ, ਪਰ ਜੇ ਅਸੀਂ ਚੰਗਿਆਂ ਨੂੰ ਦੇਖਾਂਗੇ ਤਾਂ ਸ਼ਾਇਦ ਅਸੀਂ ਮੈਂ ਫੀਲ ਕਰਾਂਗੇ ਉਸ ਨੂੰ ਵੀ ਚੰਗਾ ਵੀ ਹੈ ਸਮਾਜ ਦੇ ਵਿੱਚ ਬਹੁਤ ਕੁਝ।
ਹਾਂ। ਤੁਹਾਨੂੰ ਸਮਾਜ 'ਚ ਮਾੜਾ ਕੀ ਲੱਗਦਾ ਹੈ? ਜੋ ਤੁਸੀਂ ਚਾਹੁੰਦੇ ਹੋ ਕਿ ਇਹ ਮੈਂ ਚੀਜ਼ ਬਦਲਣੀ ਹੈ, ਤੁਹਾਨੂੰ ਇੱਕ ਮੌਕਾ ਮਿਲੇ ਕਿ ਉਹ ਚੀਜ਼ ਬਦਲਣੀ ਹੈ, ਉਹ ਤੁਸੀਂ ਕੀ ਬਦਲੋਗੇ?
ਮੈਨੂੰ ਲੱਗਦਾ ਕਿ ਬਾਹਰਲੀ ਦੁਨੀਆ ਦੇ ਵਿੱਚ ਬਹੁਤਾ ਕੁਝ ਨਹੀਂ ਬਦਲਿਆ ਜਾ ਸਕਦਾ, ਪਰ ਤੁਸੀਂ ਅੰਦਰ ਦੀ ਦੁਨੀਆ ਦੇ ਵਿੱਚ ਬਹੁਤ ਕੁਝ ਬਦਲ ਸਕਦੇ ਹੋ।
ਹੂੰ ਹੂੰ
ਤੁਸੀਂ ਆਪਣੇ ਆਪ ਨੂੰ ਬਦਲ ਸਕਦੇ ਹੋ। ਜੇ ਤੁਸੀਂ ਆਪਣੇ ਆਪ ਨੂੰ ਬਦਲੋਗੇ ਤਾਂ ਤੁਹਾਨੂੰ ਬਾਹਰਲਾ ਵੀ ਚੰਗਾ ਲੱਗਣ ਲੱਗ ਜਾਏਗਾ। ਇਸ ਕਰਕੇ ਸਮਾਜ ਦੇ ਵਿੱਚ ਮਾੜਾ ਤਾਂ ਮੈਨੂੰ ਲੱਗਦਾ ਕਿ ਐਜੂਕੇਸ਼ਨ ਹੈ ਸਾਨੂੰ ਬਹੁਤ ਜ਼ਰੂਰੀ ਹੈ।
ਹੂੰ
ਦੇਖੋ, ਸਾਡੇ ਸਮਾਜ ਦੇ ਵਿੱਚ ਐਜੂਕੇਸ਼ਨ ਕਿਹੜੀ ਦਿੱਤੀ ਜਾ ਰਹੀ ਹੈ ਅੱਜ ਕੱਲ੍ਹ? ਅਸੀਂ ਕੀ ਆਪਣੇ ਬੱਚਿਆਂ ਨੂੰ ਤੋਤੇ ਬਣਾ ਰਹੇ ਹਾਂ, ਸਿਰਫ ਇਨਫੋਰਮੇਸ਼ਨ ਦੇ ਰਹੇ ਹਾਂ।
ਹੂੰ ਹੂੰ
ਅੰਕੜਾ ਅਸੀਂ ਪੜ੍ਹਾਉਣ ਨੂੰ ਕੀ ਬਣਾ ਲਿਆ? ਪੜ੍ਹਨਾ, ਲਿਖਣਾ ਬਸ, ਜਾਂ ਅੰਕੜੇ ਸਾਡੇ ਨੰਬਰ ਇੰਨੇ ਹੋਣ।
ਹੂੰ ਹੂੰ
ਨਹੀਂ, ਇੱਦਾਂ ਨਹੀਂ ਹੈ।
ਹੂੰ
ਪੜ੍ਹਨਾ ਪੜ੍ਹਾਉਣਾ ਬਹੁਤ ਕੁਛ ਹੈ। ਪੜ੍ਹਨਾ ਪੜ੍ਹਾਉਣਾ ਸੰਵੇਦਨਸ਼ੀਲ ਹੋਣਾ ਵੀ ਹੁੰਦਾ ਹੈ, ਪੜ੍ਹਨਾ ਪੜ੍ਹਾਉਣਾ ਸੁਹਿਰਦ ਹੋਣਾ ਵੀ ਹੁੰਦਾ ਹੈ, ਪੜ੍ਹਨਾ ਪੜ੍ਹਾਉਣਾ ਮੁਹੱਬਤ ਕਰਨਾ ਵੀ ਹੁੰਦਾ ਹੈ।
ਹੂੰ
ਮਤਲਬ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਭੁੱਲ ਚੁੱਕੇ ਹਾਂ, ਜਿਸ ਕਰਕੇ ਸਮਾਜ ਸਾਨੂੰ ਮਾੜਾ ਮਾੜਾ ਲੱਗਦਾ ਹੈ।
ਹੂੰ
ਪਰ ਜੇ ਅਸੀਂ ਐਜੂਕੇਸ਼ਨ ਲਵਾਂਗੇ, ਐਜੂਕੇਸ਼ਨ ਦੀ ਬਹੁਤ ਜ਼ਰੂਰਤ ਹੈ, ਜੇ ਐਜੂਕੇਸ਼ਨ ਲਵਾਂਗੇ ਤਾਂ ਸਮਾਜ ਦੇ ਵਿੱਚ ਬਹੁਤ ਕੁਝ ਚੰਗਾ ਹੋਏਗਾ।
ਹੂੰ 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 ਹੂੰ।
Education is must.
ਕਈ ਬੱਚੇ ਕਹਿੰਦੇ ਨੇ ਪੜ੍ਹ ਲਿਖ ਕੇ ਕੀ, ਮਤਲਬ ਟੌਂਟ ਹੀ ਮਾਰ ਦਿੰਦੇ ਨੇ, ਪੜ੍ਹ ਲਿਖ ਕੇ ਕੀ ਨੌਕਰੀ ਮਿਲ ਜਾਣੀ ਹੈ, ਤੈਨੂੰ ਕਿਹੜਾ ਮਿਲ ਗਈ।
ਇਹ ਮਾਹੌਲ ਬਣ ਗਿਆ ਅਸਲ ਦੇ ਵਿੱਚ
ਹੂੰ ਕਿ ਜੇ ਨੌਕਰੀ ਲੈਣੀ ਹੈ ਤਾਂ ਪੜ੍ਹਨਾ ਜ਼ਰੂਰੀ ਹੈ, ਪਰ ਸਿੱਖਿਆ ਲਈ ਜਾਂ ਨੌਲੇਜ 'ਚ ਵਾਧੇ ਲਈ ਪੜ੍ਹਾਈ ਜ਼ਰੂਰੀ ਨਹੀਂ।
ਹਾਂ, ਮਤਲਬ ਕਿ ਇਹ ਸਾਡਾ ਬਣ ਗਿਆ ਨਾ, ਕਿਉਂਕਿ ਅਸੀਂ ਨੇ ਪੜ੍ਹਾਈ ਨੂੰ ਆਰਥਿਕਤਾ ਨਾਲ ਜੋੜ ਲਿਆ, ਕਿ ਅਸੀਂ ਇਹ ਬਣਾ ਲਿਆ ਕਿ ਪੜ੍ਹਨਾ ਸਿਰਫ ਸਾਡੀਆਂ ਆਰਥਿਕ ਜ਼ਰੂਰਤਾਂ ਪੂਰੀਆਂ ਕਰਨ ਲਈ ਹੈ।
ਹੂੰ
ਪਰ ਇੱਦਾਂ ਨਹੀਂ ਹੈਗਾ।
ਹੂੰ
ਪੜ੍ਹਨ ਲਈ, ਇਨਸਾਨ ਬਣਨ ਲਈ ਵੀ ਪੜ੍ਹਨਾ ਬਹੁਤ ਜ਼ਰੂਰੀ ਹੈ।
ਹੂੰ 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 ਹੂੰ
ਸਾਡਾ ਬੇਸ਼ੱਕ ਠੀਕ ਹੈ, ਸਾਡੀਆਂ ਸਿਸਟਮੈਟੀਕਲ ਜਾਂ ਸਿਸਟਮ ਦੀਆਂ ਪ੍ਰੋਬਲਮਸ ਹੈਗੀਆਂ ਨੇ ਕਿ ਅਸੀਂ ਉਹਨਾਂ ਮਤਲਬ ਕਿ ਸਟਰੋਂਗਫੁਲ ਸਿਸਟਮ ਨਹੀਂ ਦੇ ਸਕੇ, ਜਿਸ ਕਰਕੇ ਬੱਚੇ ਨੂੰ ਇਹ ਲੱਗੇ ਕਿ ਪੜ੍ਹਨਾ ਜ਼ਰੂਰੀ ਹੈ, ਨਾ ਕਿ ਪੜ੍ਹਨਾ ਇਸ ਕਰਕੇ ਜ਼ਰੂਰੀ ਹੈ ਕਿ ਪੈਸੇ ਕਮਾਉਣ ਵਾਸਤੇ।
ਹੂੰ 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 ਹੂੰ
ਇਸ ਕਰਕੇ ਜਿਹੜਾ ਹੈਗਾ ਇਹ ਇੱਕ ਸਮਾਜਿਕ ਉਹ ਬਣ ਗਿਆ, status ਜਿਹਾ ਬਣ ਗਿਆ ਕਿ ਜੀ ਪੜ੍ਹਾਂਗੇ, ਪੜ੍ਹਨਾ ਲਿਖਣਾ ਕੋਈ ਨਹੀਂ ਹੈਗਾ ਜੀ, ਕੰਮ ਕਿੱਤਾ ਕਰੋ, ਕਿਉਂਕਿ ਬੇਰੁਜ਼ਗਾਰੀ ਜ਼ਿਆਦਾ ਫੈਲ ਗਈ ਹੈ, ਸਰਕਾਰਾਂ ਨਹੀਂ ਉਹਨਾਂ ਸੋਰਸਸ ਪੈਦਾ ਕਰ ਸਕੀਆਂ।
ਹੂੰ ਹੂੰ ਹਾਂ
ਪਰ ਮੈਂ ਬਹੁਤ ਸਾਰੇ ਤਜਰਬੇ ਨੇ ਮੇਰੀ ਜ਼ਿੰਦਗੀ ਦੇ ਵਿੱਚ ਕਿ ਜਿਹੜੇ ਬੰਦੇ ਪੜ੍ਹ ਕੇ ਬਹੁਤ ਉੱਚੀਆਂ ਮੰਜ਼ਿਲਾਂ 'ਤੇ ਗਏ ਨੇ ਤੇ ਉਹ ਕਰ ਸਕਦੇ ਨੇ, ਕੁਛ ਵੀ ਕਰ ਸਕਦੇ ਨੇ ਜੇ ਪੜ੍ਹਦੇ, ਮਤਲਬ ਕਿ ਉਹਨਾਂ ਦੇ ਅੰਦਰ ਜੁਰਤ ਹੈਗੀ ਹੈ ਪੜ੍ਹਨ ਦੀ।
ਹੂੰ ਹੂੰ ਹੂੰ।
ਸਰ, ਇੱਕ ਨਾ ਸਮਾਜ ਦਾ ਇੱਕ ਹੋਰ ਅੰਗ ਵੀ ਹੁੰਦਾ ਵਿਆਹ ਸ਼ਾਦੀ ਤੋਂ ਬਾਅਦ ਦੀ ਜ਼ਿੰਦਗੀ।
ਜੀ।
ਪਹਿਲਾਂ ਇਹ ਹੁੰਦਾ ਹੁੰਦਾ ਸੀ ਕਿ ਪੜ੍ਹੀ ਲਿਖੀ ਨੂੰਹ ਹੋਵੇ ਤੇ ਮਤਲਬ ਟੱਬਰ ਨੂੰ ਮਾਣ ਹੁੰਦਾ ਸੀ ਕਿ ਸਾਡੀ ਨੂੰਹ ਪੜ੍ਹੀ ਲਿਖੀ ਆ। ਹੁਣ ਜੇ ਨੂੰਹ ਬਾਰ੍ਹਵੀਂ ਪਾਸ ਵੀ ਆ ਪਰ ਕੱਪੜੇ ਸੀ ਲੈਂਦੀ ਆ, ਮਤਲਬ ਕਮਾਈ ਕਰ ਲੈਂਦੀ ਆ, ਤਾਂ ਉਹ ਆਪਾਂ ਜ਼ਿਆਦਾ ਮਾਣ ਵਾਲੀ ਗੱਲ ਸਮਝਦੇ ਆ, ਬਜਾਏ ਕਿ ਦੂਜੇ ਦੀ ਨੂੰਹ ਨੇ ਭਾਵੇਂ ਐਮ ਏ ਕੀਤੀ ਹੋਵੇ ਪਰ ਜੇ ਉਹ ਘਰੇ ਬੈਠੀ ਆ ਤਾਂ ਉਹ ਸਾਨੂੰ ਇੰਨੀ ਚੰਗੀ ਨਹੀਂ ਲੱਗਦੀ ਜਿੰਨੀ ਫਲਾਣੇ ਦੀ ਬਾਰ੍ਹਵੀਂ ਪਾਸ ਨੂੰਹ ਜੌਬ ਕਰਦੀ ਚੰਗੀ ਲੱਗਦੀ ਆ।
ਮੈਡਮ, ਉਹੀ ਗੱਲ ਸਿਮਰਨ ਜੀ ਕਿ ਅਸੀਂ ਨੇ ਸਾਰੀਆਂ ਚੀਜ਼ਾਂ ਨੂੰ ਆਰਥਿਕਤਾ ਨਾਲ ਜੋੜ ਲਿਆ।
ਹੂੰ।
ਜੇ ਚਾਰ ਪੈਸੇ ਆ ਰਹੇ ਨੇ, ਸਾਨੂੰ ਉਹ ਬੰਦਾ ਚੰਗਾ ਲੱਗਦਾ ਹੈ, ਬੇਸ਼ੱਕ ਉਹ ਕੋਈ ਵੀ ਕੰਮ ਕਰਦਾ ਹੋਵੇ।
ਹੂੰ। ਹੂੰ।
ਜੇਕਰ ਚਾਰ ਪੈਸੇ ਨਹੀਂ ਆ ਰਹੇ, ਪੜ੍ਹਿਆ ਬੰਦਾ ਪੀ ਐਚ ਡੀ ਹੈ ਚਾਹੇ, ਠੀਕ ਹੈ, ਇਹ ਸਾਡੇ ਸਿਸਟਮ ਦੀਆਂ ਪ੍ਰੋਬਲਮਾਂ ਨੇ।
ਹੂੰ। ਹੂੰ।
ਸਿਸਟਮ ਨੇ ਸਾਡੇ ਦਿਮਾਗ ਦੇ ਵਿੱਚ ਇੱਕ ਤਸਵੀਰ ਪੈਦਾ ਕਰਤੀ ਹੈ ਕਿ ਪੜ੍ਹਿਆ ਲਿਖਿਆ ਹੋਣਾ ਕੋਈ ਜ਼ਰੂਰੀ ਨਹੀਂ ਹੈ, ਤੁਸੀਂ ਪੈਸੇ ਕਮਾ ਕੇ ਲੈ ਕੇ ਆਓ ਤਾਂ ਹੀ ਸਾਡਾ ਪੇਟ ਭਰੂਗਾ।
ਹੂੰ। ਹੂੰ।
ਇਹ ਅਲੱਗ ਗੱਲ ਹੈ ਕਿ ਪੇਟ ਭਰਨਾ ਜ਼ਰੂਰੀ ਹੈ, ਪਰ ਇਦਾਂ ਦਾ ਕੋਈ ਮੈਨੂੰ ਲੱਗਦਾ ਕਿ ਪੈਰਾਮੀਟਰ ਨਹੀਂ ਹੈਗਾ ਕਿ ਕੋਈ ਪੜ੍ਹਿਆ ਲਿਖਿਆ ਘੱਟ ਸਿਆਣਾ ਹੈ ਤੇ ਜੇ ਕੋਈ ਕਮਾ ਕੇ ਲਿਆਉਂਦਾ ਵੱਧ ਸਿਆਣਾ ਹੈ।
ਹੂੰ। ਹੂੰ। ਹੂੰ।
ਇਹ ਮੈਨੂੰ ਲੱਗਦਾ ਕੋਈ ਹੈ ਨਹੀਂ ਵਧੀਆ ਗੱਲ ਵੈਸੇ ਸਾਡੇ ਸਮਾਜ ਲਈ, ਇਹਨੂੰ ਬਦਲਣ ਦੀ ਲੋੜ ਹੈ। ਇੱਥੇ ਇੱਥੇ ਹੀ ਪ੍ਰੋਬਲਮ ਹੈ, ਅਸੀਂ ਅੰਕੜੇ ਮਸ਼ੀਨਾਂ ਪੈਦਾ ਕਰ ਰਹੇ ਹਾਂ।
ਹੂੰ।
ਜੇ ਮਸ਼ੀਨਾਂ ਪੈਦਾ ਕਰਾਂਗੇ ਤੇ ਮਸ਼ੀਨਾਂ ਦੇ ਵਿੱਚ ਕੋਈ ਸੈਂਸਿਟੀਵਿਟੀ ਥੋੜ੍ਹੀ ਹੋਏਗੀ।
ਹਾਂ।
ਸੈਂਸਿਟੀਵਿਟੀ ਜੇ ਅਸੀਂ ਪੈਦਾ ਕਰਨੀ ਹੈ ਤਾਂ ਸਾਨੂੰ ਸਮਝ ਆਧਾਰਿਤ ਐਜੂਕੇਸ਼ਨ ਲੈਣੀ ਪਏਗੀ, ਮੈਨੂੰ ਲੱਗਦਾ ਹੈ।
ਇੱਕ ਮੈਂ ਤੁਹਾਡੇ ਤੋਂ ਇਹ ਸਵਾਲ ਪੁੱਛਣਾ ਚਾਹੁੰਦੀ ਹਾਂ, ਆਫ ਕੈਮਰਾ ਤੁਸੀਂ ਦੱਸਿਆ ਸੀ ਕਿ ਵਾਈਫ ਵੀ ਟੀਚਰ ਹੈ, ਇਹ ਲਵ ਮੈਰਿਜ ਹੋਈ ਸੀ, ਅਰੇਂਜ ਮੈਰਿਜ ਹੋਈ ਸੀ?
ਜੀ।
ਮਤਲਬ ਟੀਚਰ ਨੂੰ ਟੀਚਰ ਮਿਲੀ, ਮੈਨੂੰ ਤਾਂ ਲਵ ਵਾਲੀ ਸੀਨ ਲੱਗਦਾ।
<laughs> ਬਿਲਕੁਲ, ਅਸੀਂ ਬੜੇ ਮਤਲਬ ਕਿ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਮਿਲੇ ਸੀਗੇ। ਸਾਡਾ ਕੋਈ ਮਤਲਬ ਕਿ ਨੋਨ ਸੀਗਾ, ਉਹਨਾਂ ਨੇ ਸਾਨੂੰ ਮਿਲਾਇਆ ਆਪਸ 'ਚ ਕਿ ਤੁਸੀਂ ਮਤਲਬ ਕਿ ਮਿਲ ਸਕਦੇ ਹੋ, ਦੋਨੇ ਜਾਣੇ ਇਕੱਠੇ ਵੀ ਹੋ ਸਕਦੇ ਹੋ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਅਸੀਂ ਮਤਲਬ ਕਿ ਮੈਰਿਜ ਉਸ ਤੋਂ ਬਾਅਦ ਸਾਡੀ ਹੋ ਗਈ ਹੈ।
ਹੂੰ। ਫਿਰ ਉਸ ਤੋਂ ਬਾਅਦ ਤੁਸੀਂ ਇਕੱਠੇ ਹੋ ਗਏ?
ਹਾਂ, ਉਹ ਵੀ ਐਸ ਐਸ ਦੇ ਟੀਚਰ ਨੇ, ਬਹੁਤ ਹੀ ਇੰਟੈਲੀਜੈਂਟ ਗਰਲ ਹੈ ਤੇ ਮੈਂ ਵੀ ਉਹਨਾਂ ਤੋਂ ਬਹੁਤ ਕੁਝ ਸਿੱਖਦਾ।
ਹੂੰ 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 ਹੂੰ। ਨਹੀਂ, ਵਾਈਫ ਤਾਂ ਵੈਸੇ ਹੀ ਬਹੁਤ ਕੁਝ ਸਿਖਾ ਦਿੰਦੀ ਹੈ, ਹਨਾ?
ਤੇ ਨਹੀਂ, ਉਹ ਮੈਂ ਉਹ ਵੀ ਠੀਕ ਹੈ, ਬਟ ਇਹ ਹੈ ਕਿ ਐਜੂਕੇਸ਼ਨ ਦੇ ਮਾਮਲੇ 'ਚ ਬਹੁਤ ਇੰਟੈਲੀਜੈਂਟ ਨੇ ਜੀ।
ਕੁੜੀਆਂ ਇੰਟੈਲੀਜੈਂਟ ਹੀ ਹੁੰਦੀਆਂ ਨੇ, ਹਨਾ?
ਹਾਂਜੀ, ਉਹ ਮਤਲਬ ਗੋਲਡ ਮੈਡਲਿਸਟ ਨੇ ਪੰਜਾਬ ਦੇ, ਤੇ ਮੈਨੂੰ ਇਸ ਗੱਲ ਦਾ ਪ੍ਰਾਊਡ ਹੈ ਕਿ ਮੈਂ ਉਹਨਾਂ ਨਾਲ ਰਹਿ ਰਿਹਾ।
ਓਕੇ। ਹੂੰ। ਕਦੀ ਐਵੇਂ ਹੋਈ ਹੈ ਕਿ ਸਮਾਜਿਕ ਸਿੱਖਿਆ ਨੂੰ ਲੈ ਕੇ ਨੋਕ ਝੋਕ ਹੋਈ ਹੋਵੇ, ਨੌਲੇਜ ਨੂੰ ਲੈ ਕੇ, ਤੇ ਫਿਰ ਐਂਡ 'ਚ ਗੱਲ ਇਹ ਮੁੱਕੀ ਹੋਵੇ ਕਿ ਮਤਲਬ ਫੈਕਟ ਨਾ ਹੋਣ ਤੇ ਮੈਂ ਗੋਲਡ ਮੈਡਲਿਸਟ ਹਾਂ, ਤੇ ਤੁਹਾਨੂੰ ਚੁੱਪ ਕਰਨਾ ਪਵੇ ਕਿ ਬਸ ਹੁਣ ਕੁਝ ਨਹੀਂ ਕਹਿ ਸਕਦਾ?
ਨਹੀਂ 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 ਨਹੀਂ, ਇਹ ਹੁੰਦਾ ਕਿ ਸਾਡਾ ਬਹੁਤ ਕੰਮ ਸੌਖਾ ਹੋ ਜਾਂਦਾ। ਕਈ ਵਾਰੀ ਅਸੀਂ ਆਉਂਦੇ ਜਾਂਦੇ ਹਾਂ, ਰਸਤੇ ਜਾਂਦੇ ਹਾਂ ਨਾ, ਕੋਈ ਕਨਸੈਪਟ ਪੜ੍ਹਾਉਣਾ ਹੁੰਦਾ ਤਾਂ ਅਸੀਂ ਡਿਸਕਸ਼ਨ ਕਰ ਲੈਂਦੇ ਹਾਂ ਵੀ ਇਹ ਕਨਸੈਪਟ ਨੂੰ ਆਪਾਂ ਕਿਵੇਂ, ਤੁਸੀਂ ਕਿਵੇਂ ਪੜ੍ਹਾਉਂਦੇ ਹੋ, ਮੈਂ ਕਿਵੇਂ ਪੜ੍ਹਾਉਣਾ, ਹੈ ਨਾ, ਤਾਂ ਉਹ ਬਹੁਤ ਅੱਛਾ ਹੋ ਜਾਂਦਾ ਹੈ।
ਹੂੰ। ਹੂੰ। ਹੂੰ।
ਬਹੁਤ ਸਾਰੀਆਂ ਮਤਲਬ ਕਿ ਅਸੀਂ ਬੱਚਿਆਂ ਲਈ ਅਸਾਈਨਮੈਂਟਾਂ ਤਿਆਰ ਕਰਵਾਉਣੀਆਂ ਹੁੰਦੀਆਂ ਜਾਂ ਕਰਨੀਆਂ ਹੁੰਦੀਆਂ ਨੇ, ਹੈ ਨਾ, ਲੈਸਨ ਪਲਾਨਿੰਗ ਹੁੰਦੀ ਹੈ ਕਈ ਵਾਰੀ, ਤਾਂ ਉਹ ਬਹੁਤ ਅੱਛੀ ਗੱਲ ਹੈ ਕਿਉਂਕਿ ਦੋਨਾਂ ਦਾ ਇੱਕੋ ਜਿਹਾ ਹੈਗਾ, ਇੱਕੋ ਜਿਹਾ ਮਾਹੌਲ ਹੈ, ਇੱਕੋ ਸੈਮੀਨਾਰ ਲੱਗਦੇ ਨੇ, ਇੱਕੋ ਜਿਹੇ ਬੱਚਿਆਂ ਨਾਲ ਅਸੀਂ ਡੀਲ ਕਰਦੇ ਹਾਂ, ਤਾਂ ਇਹ ਬਹੁਤ ਅੱਛਾ ਹੈਗਾ ਸਾਡੇ ਲਈ ਕਿ ਅਸੀਂ ਦੋਨੇ ਐਸ ਐਸ ਦੇ ਟੀਚਰ ਹੈਗੇ ਹਾਂ।
ਹੂੰ। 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 ਹੂੰ।
ਕਦੀ ਇਦਾਂ ਵੀ ਹੋਇਆ ਕਿ ਬਹੁਤ ਉਲਝਣ ਜਿਹੀ ਰਹੀ ਹੋਵੇ ਮਨ ਦੇ ਅੰਦਰ ਵੀ ਸਮਾਜ ਦੇ ਵਿੱਚ ਜੋ ਚੱਲ ਰਿਹਾ ਹੈ ਹਨਾ, ਉਹਨੂੰ ਦੇਖ ਕੇ ਜਾਂ ਪੜ੍ਹ ਕੇ, ਕਿਉਂਕਿ ਤੁਸੀਂ ਸਮਾਜਿਕ ਸਿੱਖਿਆ ਪੜ੍ਹਾਉਂਦੇ ਹੋ ਤਾਂ ਬਹੁਤ ਸਾਰੀਆਂ ਕੁਰੀਤੀਆਂ ਵੀ ਮਨ ਚ ਆਉਂਦੀਆਂ ਹੋਣਗੀਆਂ, ਅੱਖਾਂ ਸਾਹਮਣੇ ਵੀ ਆਉਂਦੀਆਂ ਹੋਣਗੀਆਂ, ਉਹ ਵੇਖ ਕੇ ਕਦੀ ਕਦੀ ਮਨ ਨੂੰ ਐ ਨਹੀਂ ਹੋਇਆ ਵੀ ਯਾਰ ਕਿੱਥੇ ਆ ਗਏ?
ਨਹੀਂ, ਦੇਖੋ, ਇਹ ਤਾਂ ਹੈ ਹੀ ਹੈ ਕਿ ਕਦੇ ਕਦੇ ਮਨ ਉਦਾਸ, ਹਤਾਸ਼, ਨਿਰਾਸ਼ ਹੁੰਦਾ ਹੈ, ਪਰ ਮੈਨੂੰ ਲੱਗਦਾ ਕਿ ਜਦੋਂ ਅਸੀਂ ਟੀਚਰ ਹੁੰਦੇ ਆ ਤੇ ਟੀਚਰ ਨੂੰ ਬੱਚੇ ਦੇਖਦੇ ਆ, ਤੇ ਜੇ ਟੀਚਰ ਨਿਰਾਸ਼ ਹੈ, ਹਤਾਸ਼ ਹੈ, ਤਾਂ ਬੱਚੇ ਮੈਨੂੰ ਲੱਗਦਾ ਹੈ ਕਿ ਪ੍ਰਗਤੀ ਨਹੀਂ ਕਰ ਸਕਦੇ, ਕਿਉਂਕਿ ਬੱਚਿਆਂ ਨੇ ਆਪਣੀ ਟੀਚਰ ਵਾਂਗ ਬਣਨਾ ਹੁੰਦਾ ਹੈ।
ਹੂੰ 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 ਹੂੰ
ਇਸ ਕਰਕੇ ਅਸੀਂ ਨੋਇੰਗਲੀ ਕਈ ਵਾਰੀ ਆਪਣੀਆਂ ਪਰੇਸ਼ਾਨੀਆਂ, ਵੈਸੇ ਤਾਂ ਘਰ ਛੱਡ ਕੇ ਜਾਣੀਆਂ ਚਾਹੀਦੀਆਂ ਨੇ, ਸਾਡੇ ਸੈਂਟਰ 'ਚ ਬੱਚਾ ਹੀ ਹੋਣਾ ਚਾਹੀਦਾ, ਸਾਡੀ ਪ੍ਰਾਇਓਰਟੀ ਐਜੂਕੇਸ਼ਨ ਹੀ ਹੋਣੀ ਚਾਹੀਦੀ ਟੀਚਰ ਦੀ।
ਹੂੰ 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 ਜੀ।
ਬਹੁਤ ਸਾਰੀਆਂ ਪਰੇਸ਼ਾਨੀਆਂ ਨੇ, ਬੇਸ਼ੱਕ ਤੁਸੀਂ ਕਮਾਲ ਮੰਨੋਗੇ ਸਿਮਰਨ ਜੀ ਕਿ ਇੰਨੀਆਂ ਜ਼ਿਆਦਾ ਡਿਊਟੀਆਂ ਨੇ ਟੀਚਰ ਦੀਆਂ, ਬਹੁਤ ਜ਼ਿਆਦਾ।
ਹੂੰ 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 ਹੂੰ
ਕਦੇ ਬੀ ਐਲ ਓ ਡਿਊਟੀਆਂ ਨੇ, ਕਦੇ ਮਰਦਮਸ਼ੁਮਾਰੀ ਹੈ, ਕਦੇ ਹੋਰ ਬਹੁਤ ਕੁਛ, ਹੁਣ ਇਲੈਕਸ਼ਨ ਆਈ ਹੋਈ ਆ।
ਹੂੰ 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 ਹੂੰ
ਪਰ ਇੰਨੀਆਂ ਚੀਜ਼ਾਂ ਹੋਣ ਦੇ ਬਾਵਜੂਦ ਬਾਕੀ ਘਰ ਦੀਆਂ ਟੈਨਸ਼ਨਾਂ ਚੱਲਦੀਆਂ ਨੇ, ਤੁਹਾਡੀ ਪ੍ਰਾਇਓਰਟੀ ਜੇਕਰ ਐਜੂਕੇਸ਼ਨ ਹੈ, ਫਿਰ ਤੁਸੀਂ ਸਾਰੀਆਂ ਪਰੇਸ਼ਾਨੀਆਂ ਦੂਰ ਕਰਕੇ ਉਸ ਏਜੰਡੇ ਤੇ ਆਪਣੇ ਤੇ ਕੰਮ ਕਰਦੇ ਹੋ ਤਾਂ ਬਹੁਤ ਵਧੀਆ ਤੇ ਹੋਣਾ ਹੀ ਇੱਦਾਂ ਚਾਹੀਦਾ।
ਹੂੰ
ਦੇਖੋ, ਅਸੀਂ ਹੋ ਠੀਕ ਹੈ ਸਿਸਟਮ ਦੀਆਂ ਗਲਤੀਆਂ ਹੈਗੀਆਂ ਨੇ, ਪਰ ਜੇ ਅਸੀਂ ਸਿਸਟਮ ਨੂੰ ਹੀ ਕੋਸੀ ਜਾਵਾਂਗੇ, ਅਸੀਂ ਪ੍ਰਾਇਓਰਟੀ ਆਪਣੀ ਐਜੂਕੇਸ਼ਨ ਹੈ ਸਾਡੀ, ਜੇ ਐਜੂਕੇਸ਼ਨ ਨੂੰ ਅਸੀਂ ਭੁੱਲ ਜਾਂਗੇ ਫਿਰ ਇਹ ਪ੍ਰੋਬਲਮਾਂ ਰਹਿਣਗੀਆਂ।
ਹੂੰ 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 ਹੂੰ
ਇਸ ਕਰਕੇ ਜੇਕਰ ਸਾਡੇ ਇੰਨੀਆਂ ਪ੍ਰੋਬਲਮਾਂ ਹੋਣ ਦੇ ਬਾਵਜੂਦ ਵੀ ਸਾਡੀ ਪ੍ਰਾਇਓਰਟੀ ਐਜੂਕੇਸ਼ਨ ਹੈਗੀ, ਅਸੀਂ ਬੱਚਿਆਂ ਨੂੰ ਪੜ੍ਹਾਉਣਾ ਹੈ ਤਾਂ ਪੜ੍ਹਾਉਣਾ ਹੀ ਚਾਹੀਦਾ।
ਹੂੰ
ਤੇ ਜੇ ਸਾਡੇ ਸੈਂਟਰ 'ਚ ਬੱਚੇ ਹੋਣਗੇ ਤੇ ਫਿਰ ਮੈਨੂੰ ਲੱਗਦਾ ਕਿ ਨਿਰਾਸ਼ਾ ਹੈਗੀ ਆ, ਕਿਉਂਕਿ ਬੱਚੇ ਵੀ ਸਾਨੂੰ ਬਹੁਤ ਕੁਝ ਸਿਖਾਉਂਦੇ ਆ ਨਾ, ਤਾਂ ਉਹ ਨਿਰਾਸ਼ਾ ਆਟੋਮੈਟਿਕਲੀ ਦੂਰ ਵੀ ਹੋ ਜਾਂਦੀ ਆ।
ਹੂੰ ਹੂੰ ਹੂੰ
ਮਤਲਬ ਮੈਨੂੰ ਕਦੇ ਨਹੀਂ ਲੱਗਦਾ, ਮੈਨੂੰ ਸਕੂਲ ਲੱਗ ਮੇਰਾ ਸਕੂਲ ਜਾ ਕੇ ਬਹੁਤ ਜੀ ਕਰ ਲੱਗਦਾ।
ਦੂਰ ਹੋ ਜਾਣਾ। ਹੂੰ
ਮੈਨੂੰ ਇਹ ਲੱਗਦਾ ਕਿ ਮੈਂ ਆਪਣੇ ਘਰ 'ਚ ਆ ਗਿਆ, ਤੇ ਇਸੇ ਕਰਕੇ ਅਸੀਂ ਉਹਨੂੰ ਘਰ ਵਾਂਗੂ ਹੀ ਬਣਾਇਆ ਹੋਇਆ। ਤੇ ਤੁਸੀਂ ਕਮਾਲ ਮੰਨੋਗੇ ਕਿ ਸਾਡੇ ਬੱਚੇ ਹੁਣ ਇਸ ਟਾਈਮ ਪੇਪਰ ਹੋਣ ਤੋਂ ਬਾਅਦ ਬੱਚੇ ਫ੍ਰੀ ਹੁੰਦੇ ਆ ਸਾਰੇ ਸਕੂਲਾਂ 'ਚ, ਇੱਕ ਇੱਕ ਦੋ ਦੋ ਚਾਰ ਚਾਰ ਆਉਂਦੇ ਆ।
ਹੂੰ
ਸਾਡੇ ਬੱਚੇ ਜਾਂਦੇ ਹੀ ਨਹੀਂ ਹੈਗੇ, ਆਉਂਦੇ ਨੇ ਸਕੂਲ, ਮਤਲਬ ਕਿ ਉਹ ਕਦੇ ਵੀ ਐਬਸੈਂਟ ਨਹੀਂ ਹੁੰਦੇ।
ਹੂੰ
ਤੁਸੀਂ ਰਜਿਸਟਰ ਦੇਖ ਸਕਦੇ ਹੋ, ਮੈਂ ਅਫੀਸ਼ੀਅਲ ਗੱਲ ਕਰ ਰਿਹਾ, ਤੁਸੀਂ ਸਾਡੇ ਜਾ ਕੇ ਰਜਿਸਟਰ ਦੇਖ ਸਕਦੇ ਹੋ, ਸਾਡੇ ਬੱਚੇ ਐਬਸੈਂਟ ਹੀ ਨਹੀਂ ਹੁੰਦੇ ਹੈਗੇ।
ਹੂੰ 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 ਹੂੰ
ਤਾਂ ਕੀ ਹੈ ਕਿ ਮਾਹੌਲ ਹੈ, ਤੁਹਾਡੀ ਪ੍ਰਾਇਓਰਟੀ ਕੀ ਹੈ। ਮੈਨੂੰ ਲੱਗਦਾ ਜੇ ਤੁਹਾਡੀ ਮਾਹੌਲ ਦੀ, ਮਤਲਬ ਕਿ ਤੁਹਾਡੀ ਪ੍ਰਾਇਓਰਟੀ ਵਧੀਆ ਹੈ, ਤਾਂ ਤੁਸੀਂ ਨਿਰਾਸ਼ਾ ਜਾ ਹੀ ਨਹੀਂ ਸਕਦੇ ਹੈਗੇ ਜ਼ਿੰਦਗੀ 'ਚ।
ਹੂੰ
ਠੀਕ ਹੈ, ਆਲੇ ਦੁਆਲੇ ਟੈਨਸ਼ਨਾਂ ਹੋ ਸਕਦੀਆਂ ਨੇ।
ਅੰਮ੍ਰਿਤਪਾਲ ਜੀ, ਦਿਲ ਨਹੀਂ ਕਰ ਰਿਹਾ ਗੱਲਾਂ ਖਤਮ ਕਰਨ ਨੂੰ। ਮੇਰਾ ਕਦੇ ਵੀ ਦਿਲ ਨਹੀਂ ਕਰਦਾ ਹੁੰਦਾ ਗੈਸਟ ਨਾਲ ਗੱਲਾਂ ਖਤਮ ਕਰਾਂ, ਕਿਉਂਕਿ ਉਹਨਾਂ ਦੀਆਂ ਗੱਲਾਂ ਫਿਰ ਐਂ ਹੁੰਦਾ ਕਿ ਹੋਰ ਸੁਣੋ, ਹੋਰ ਸੁਣੋ, ਬੜਾ ਕੁਝ ਸਿੱਖਣ ਨੂੰ ਮਿਲਦਾ ਹੈ, ਪਰ ਸਮਾਂ ਨਾ ਇਜਾਜ਼ਤ ਨਹੀਂ ਦਿੰਦਾ ਹੁੰਦਾ।
ਜੀ ਜੀ
ਸੋ ਅੱਜ ਵੀ ਸਮੇਂ ਨੇ ਕਹਿਤਾ ਹੈ ਕਿ ਬਸ ਖਤਮ ਕਰੋ, ਇਸ਼ਾਰਾ ਆ ਗਿਆ ਉਧਰੋਂ ਕੈਮਰਾਮੈਨ ਦਾ ਕਿ ਬਸ ਟਾਈਮ ਹੋ ਗਿਆ।
ਬਿਲਕੁਲ ਜੀ, ਬਿਲਕੁਲ ਜੀ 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 ਜੀ।
ਸੋ ਜਾਣ ਤੋਂ ਪਹਿਲਾਂ ਤੁਸੀਂ ਦੋ ਗੱਲਾਂ ਜੋ ਇਸ ਸਮਾਜ ਦੇ ਨਾਲ ਕਰਨੀਆਂ ਚਾਹੁੰਦੇ ਹੋ।
ਮੈਂ ਇੱਕ ਤਾਂ ਇਹ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਮੋਬਾਈਲ ਬੱਚਿਆਂ ਦੇ ਹੱਥਾਂ 'ਚ ਹੈਗਾ।
ਹੂੰ
ਅਸੀਂ ਮੋਬਾਈਲ ਨੂੰ ਬੱਚਿਆਂ ਤੋਂ ਨਹੀਂ ਖੋਹ ਸਕਦੇ, ਬੱਚਿਆਂ ਤੋਂ ਦੂਰ ਨਹੀਂ ਕਰ ਸਕਦੇ, ਪਰ ਅਸੀਂ ਬਤੌਰ ਪੇਰੈਂਟਸ, ਬਤੌਰ ਟੀਚਰ ਤੇ ਜਾਂ ਵੈਲਵਿਸ਼ਰ, ਜਿੰਨੇ ਵੀ ਸਮਾਜ ਦੇ ਵੈਲਵਿਸ਼ਰ ਨੇ, ਅਸੀਂ ਇਹ ਕਰ ਸਕਦੇ ਹਾਂ ਕਿ ਬੱਚਿਆਂ ਦੇ ਪੈਰਲਲ ਉਸ ਜਿਹੜਾ ਕਲਚਰ ਆ ਰਿਹਾ ਹੈ, ਮੋਬਾਈਲ ਕਲਚਰ ਹੈ, ਉਹਦੇ ਪੈਰਲਲ ਇੱਕ ਅੱਛਾ ਕਲਚਰ ਦੇਈਏ ਮੋਬਾਈਲ 'ਤੇ।
ਹੂੰ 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 ਹੂੰ
ਐਜੂਕੇਸ਼ਨਲ ਫਿਲਮਾਂ ਬਣਨ, ਐਜੂਕੇਸ਼ਨਲ ਸਾਡੇ ਲੈਸਨ ਪਲਾਨ ਹੋਣ, ਜਿੱਦਾਂ ਕਿ ਬਹੁਤ ਸਾਰੇ ਬੰਦੇ ਕਰ ਵੀ ਰਹੇ ਨੇ ਕੰਮ, ਤਾਂ ਕਿ ਬੱਚਿਆਂ ਨੂੰ ਚੈਨਲਾਈਜ਼ ਕੀਤਾ ਜਾਵੇ।
ਹੂੰ ਹੂੰ ਹੂੰ
ਇਹ ਬਹੁਤ ਜ਼ਰੂਰੀ ਹੈ।
ਹੂੰ ਹੂੰ
ਪੇਰੈਂਟਸ ਤੋਂ ਮੋਬਾਈਲ ਬੱਚਿਆਂ ਨੂੰ ਨਹੀਂ ਖੋਹ ਸਕਦੇ। ਇਹ ਜੇ ਕੋਈ ਐਂ ਕਹਿੰਦਾ ਜਾ ਕੇ ਵੀ ਬੱਚਿਆਂ ਨੂੰ ਮੋਬਾਈਲ ਨਹੀਂ ਦੇਣਾ, ਇਹ ਅੱਜ ਦਾ ਸਭ ਤੋਂ ਵੱਡਾ ਝੂਠ ਹੋਏਗਾ ਤੇ ਵਹਿਮ ਵੀ ਹੋਏਗਾ।
ਹੂੰ
ਇਸ ਕਰਕੇ ਬੱਚਿਆਂ ਨੂੰ ਮੋਬਾਈਲ ਦੇ ਚੈਨਲਾਈਜ਼ ਕਰਨਾ ਚਾਹੀਦਾ, ਉਹਨੂੰ ਲਿਮਟਿਡ ਕਰਨਾ ਚਾਹੀਦਾ ਥੋੜ੍ਹਾ।
ਹੂੰ ਹੂੰ
ਦੂਸਰਾ, ਮੈਨੂੰ ਲੱਗਦਾ ਕਿ ਬਤੌਰ ਅਧਿਆਪਕ, ਸਾਡੇ ਅਧਿਆਪਨ ਦੇ ਵਿੱਚ ਮੈਨੂੰ ਲੱਗਦਾ ਕਿ ਅਧਿਆਪਕ ਹੋਣਾ ਜੀ ਮਾਂ ਹੋਣਾ ਵੀ ਹੁੰਦਾ ਹੈ, ਸਾਨੂੰ ਮਾਂ ਬਣ ਕੇ ਵਿਚਰਨਾ ਚਾਹੀਦਾ ਹੈ।
ਹੂੰ
ਅਧਿਆਪਕ ਹੋਣਾ ਛਾਂ ਹੋਣਾ ਵੀ ਹੁੰਦਾ ਹੈ, ਜਿੱਦਾਂ ਬੋਹੜ ਦੀ ਛਾਂ ਬਹੁਤ ਮਿੱਠੀ ਲੱਗਦੀ ਹੈ ਸਾਨੂੰ।
ਹੂੰ
ਅਧਿਆਪਕ ਹੋਣਾ ਘੁਮਿਆਰ ਹੋਣਾ ਵੀ ਹੁੰਦਾ ਹੈ, ਜਿਹੜਾ ਆਪਣੇ ਬਰਤ ਪਤਾ ਨਹੀਂ ਕਿੱਥੋਂ ਕਿੱਥੋਂ ਦੀ ਮਿੱਟੀ ਲੈ ਕੇ ਉਹ ਇਕੱਠੇ ਕਰਕੇ ਆਪਣੇ ਜਾਣੀ ਕਿ ਉਸ ਭਾਂਡਾ ਬਣਾਉਂਦਾ, ਉਹਨੂੰ ਕਦੇ ਥੱਲੋਂ ਕੁੱਟਦਾ, ਕਦੇ ਅੰਦਰੋਂ ਕੁੱਟਦਾ, ਕਦੇ ਛਕਦਾ, ਫਿਰ ਉਹਨੂੰ ਸ਼ੇਪ ਦਿੰਦਾ।
ਹੂੰ ਹੂੰ ਹੂੰ
ਅਧਿਆਪਕ ਹੋਣਾ ਮਾਲੀ ਹੋਣਾ ਹੁੰਦਾ, ਕਦੇ ਕਦੇ ਆਪਣੇ ਜਾਣੀ ਕਿ ਬਾਗ ਨੂੰ ਛਾਂਗਦਾ ਵੀ ਹੈ, ਸੋਹਣਾ ਵੀ ਬਣਾਉਂਦਾ ਹੈ, ਹਨਾ।
ਹੂੰ ਹੂੰ
ਅਧਿਆਪਕ ਹੋਣਾ ਸਮੁੰਦਰ ਹੋਣਾ ਵੀ ਹੁੰਦਾ, ਜਿਹੜਾ ਨਿੱਕੇ ਨਿੱਕੇ ਨਦੀਆਂ ਨਾਲਿਆਂ ਨੂੰ ਆਪਣੇ ਅੰਦਰ ਸਮਾ ਲੈਂਦਾ ਹੈ, ਹਨਾ।
ਹੂੰ
ਤਾਂ ਮੈਨੂੰ ਲੱਗਦਾ ਕਿ ਅਧਿਆਪਕ ਬਹੁਤ ਵੱਡੀ ਚੀਜ਼ ਹੈ ਇੱਕ ਸਮਾਜ ਦੇ ਵਿੱਚ, ਅਧਿਆਪਕ ਦਾ ਬਹੁਤ ਵੱਡਾ ਰੁਤਬਾ ਹੈ। ਇਸ ਕਰਕੇ ਅਧਿਆਪਕ ਨੂੰ ਸਿਰਫ ਛੋਟਾ ਜਿਹਾ ਕਰਕੇ ਨਹੀਂ ਦੇਖਣਾ ਚਾਹੀਦਾ ਤੇ ਇਸ ਦੇ ਰੁਤਬੇ ਨੂੰ ਵੱਡਾ ਕਰਕੇ ਦੇਖਣਾ ਚਾਹੀਦਾ, ਤੇ ਅਧਿਆਪਕ ਨੂੰ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਫਰਜ਼ ਬੱਚੇ ਨੂੰ ਸੈਂਟਰ 'ਚ ਰੱਖ ਕੇ ਨਿਭਾਉਣੇ ਚਾਹੀਦੇ ਨੇ ਜੀ।
ਹੂੰ ਬਹੁਤ ਖੂਬ ਗੱਲਾਂ ਕੀਆਂ ਤੁਸੀਂ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you ਜੀ,
ਤੇ ਦਰਸ਼ਕੋ, ਹੁਣ ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਇਹ ਐਪੀਸੋਡ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਤੇ ਅੰਮ੍ਰਿਤਪਾਲ ਸਿੰਘ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ ਜੀ।